खोई हुई आवाज। गांव में एक पुराना कुआं था, जिसे लोग खौफनाक कुआं कहते थे। कहते थे कि वहां से कभी कभी एक फीकी आवाज आती थी, जो सुनने वाले के दिल में डर पैदा कर देती थी। गांव के बच्चे वहां जाने से डरते थे, लेकिन एक दिन 12 साल का रोहित अपनी जिज्ञासा पर काबू नहीं रख सका।
ਸੋ ਹਾਂਜੀ ਦੋਸਤੋ, ਜਿਹੜੀ ਤੁਸੀਂ ਆਹ ਹੋਰਰ ਕਹਾਣੀ ਦੇਖੀ ਆ ਨਾ, ਇਹ ਮੈਂ ਬਣਾਈ ਆ। ਸਿਰਫ ਪਤਾ ਕਿੰਨੇ ਮਿੰਟ ਟਾਈਮ ਦੇ ਵਿੱਚ? ਸਿਰਫ 10 ਮਿੰਟ ਦੇ ਵਿੱਚ ਸਾਰੀ A to Z ਮੈਂ ਬਣਾਈ ਆ। ਜਿਹੜਾ ਉਹਦਾ ਬੈਕਗ੍ਰਾਉਂਡ ਮਿਊਜ਼ਿਕ ਆ, ਉਹ ਵੀ ਮੈਂ ਬਣਾਇਆ ਵਾ। ਜਿਹੜੀ ਉਹਦੀ ਫੋਟੋ ਤੋਂ ਵੀਡੀਓ, ਉਹ ਵੀ ਮੈਂ ਬਣਾਈ ਆ। ਜਿਹੜੀ ਕਹਾਣੀ ਆ, ਉਹ ਵੀ ਮੈਂ ਲੱਭ ਕੇ ਉਹਦਾ ਮੈਂ ਵਾਇਸ ਓਵਰ ਕਰਵਾਇਆ ਵਾ AI ਤੋਂ। ਬਹੁਤ ਹੀ ਸੌਖਾ ਵਾ। ਜੇ ਤੁਸੀਂ ਇੱਦਾਂ ਦੀ ਵੀਡੀਓ ਬਣਾ ਕੇ ਤੁਸੀਂ YouTube ਤੇ, Facebook ਤੇ, ਤੁਸੀਂ Instagram ਤੇ ਰੀਲਾਂ ਬਣਾ ਬਣਾ ਕੇ ਤੁਸੀਂ ਅਪਲੋਡ ਕਰੋਗੇ ਨਾ, ਤਾਂ ਮੈਂ ਤੁਹਾਨੂੰ ਗਰੰਟੀ ਦਿੰਦਾ ਤੁਸੀਂ ਮਹੀਨੇ ਦੇ ਨਾ ਲੱਖਾਂ ਰੁਪਏ ਕਮਾ ਸਕਦੇ ਹੋ, ਕਿਉਂਕਿ ਇਹੋ ਜਿਹੀਆਂ ਕਹਾਣੀਆਂ ਨੇ ਜਿਹੜੀਆਂ ਲੋਕ ਬਹੁਤ ਜ਼ਿਆਦਾ ਦੇਖਦੇ ਨੇ ਤੇ ਬੱਚੇ ਵੀ ਇਹੋ ਜਿਹੀਆਂ ਕਹਾਣੀਆਂ ਨੂੰ ਬਹੁਤ ਜ਼ਿਆਦਾ ਦੇਖਦੇ ਨੇ, ਹੋਰਰ ਕਹਾਣੀਆਂ ਨੂੰ। ਬਹੁਤ ਹੀ ਸੌਖਾ ਕੰਮ ਆ। ਅਗਰ ਤੁਸੀਂ ਇਹ ਸਿੱਖਣਾ ਚਾਹੁੰਦੇ ਹੋ ਵੀ ਕਿਵੇਂ ਵੀਡੀਓ ਬਣਾਈ ਆ ਜਾਂ ਕਿਵੇਂ ਕਿੱਥੋਂ ਫੋਟੋ ਲੈ ਕੇ ਆਏ, ਕਿਵੇਂ ਵੀਡੀਓ ਲੈ ਕੇ ਆਇਆ ਵਾਂ, ਤਾਂ ਪਲੀਜ਼ ਇਸ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਲਾਸਟ ਤੱਕ ਜ਼ਰੂਰ ਦੇਖਿਓ ਜੀ। ਮੈਂ ਤੁਹਾਨੂੰ ਦੱਸਾਂਗਾ ਵੀ ਕਿੱਥੋਂ ਤੁਸੀਂ ਵੀਡੀਓ ਲੈ ਕੇ ਆਉਣੀ ਹੈ, ਕਿੱਥੋਂ ਤੁਸੀਂ ਫੋਟੋ ਲੈ ਕੇ ਆਉਣੀ ਹੈ ਜੀ। ਸੋ ਦੋਸਤੋ, ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ, ਤੰਦਰੁਸਤ ਤੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਸੋ ਦੋਸਤੋ, ਤੁਹਾਡਾ ਸਾਰਿਆਂ ਦਾ ਸਵਾਗਤ ਆ ਤੁਹਾਡੇ ਆਪਣੇ YouTube channel Mr.Saroay ਦੇ ਵਿੱਚ ਜੀ। ਸੋ ਦੋਸਤੋ, ਜਿਵੇਂ ਦੀ ਵੀਡੀਓ ਮੈਂ ਤੁਹਾਨੂੰ ਸਟਾਰਟਿੰਗ ਦੇ ਵਿੱਚ ਦਿਖਾਈ ਹੈ ਨਾ, ਜੇ ਤੁਸੀਂ ਇੱਦਾਂ ਦੀ ਵੀਡੀਓ ਬਣਾ ਕੇ ਤੁਸੀਂ YouTube ਤੇ ਅਪਲੋਡ ਕਰ ਦੋਗੇ ਨਾ, ਤਾਂ ਤੁਸੀਂ ਮਹੀਨੇ ਦੇ ਲੱਖਾਂ ਰੁਪਏ ਕਮਾ ਸਕਦੇ ਹੋ। ਸਿਰਫ ਉਹ ਵੀਡੀਓ ਨੂੰ ਤਿਆਰ ਕਰਨ ਦੇ ਵਿੱਚ 10 ਮਿੰਟ ਲੱਗਿਆ। ਜਿਵੇਂ ਮੈਂ ਤੁਹਾਨੂੰ ਸਟਾਰਟਿੰਗ ਦੇ ਵਿੱਚ ਵੀ ਦੱਸਿਆ, ਸਿਰਫ 10 ਮਿੰਟ ਲੱਗਿਆ। ਉਹ ਵੀਡੀਓ ਬਹੁਤ ਹੀ ਸੌਖੀ ਬਣ ਜਾਂਦੀ ਆ, ਕੋਈ ਔਖਾ ਕੰਮ ਨਹੀਂ ਹੈਗਾ। ਉਹ ਵੀਡੀਓ ਨੂੰ ਕਿਵੇਂ ਬਣਾਉਣਾ, ਕਿਵੇਂ ਉਹਦੀ ਐਡੀਟਿੰਗ ਕਰਨੀ ਆ, ਕਿਵੇਂ, ਸਾਰੀ ਜਾਣਕਾਰੀ ਮੈਂ ਤੁਹਾਨੂੰ ਇਸ ਵੀਡੀਓ ਦੇ ਵਿੱਚ ਦੱਸਾਂਗਾ। ਸੋ ਪਲੀਜ਼ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਲਾਸਟ ਤੱਕ ਜ਼ਰੂਰ ਦੇਖਿਓ ਜੀ। ਸੋ ਆਓ ਜੀ ਦੋਸਤੋ, ਆਪਾਂ ਵੀਡੀਓ ਸ਼ੁਰੂ ਕਰਦੇ ਹਾਂ, ਚੱਲਦੇ ਹਾਂ ਆਪਾਂ ਮੇਰੀ ਕੰਪਿਊਟਰ ਸਕਰੀਨ ਦੇ ਉੱਤੇ। ਮੈਂ ਤੁਹਾਨੂੰ ਨਾ ਸਾਰਾ ਕੁਝ ਇੱਕ ਕੰਪਿਊਟਰ ਦੇ ਉੱਤੇ ਕਰਕੇ ਦਿਖਾਵਾਂਗਾ, ਆਪਣੇ PC ਦੇ ਉੱਤੇ ਕਰਕੇ ਦਿਖਾਵਾਂਗਾ। ਜਿਵੇਂ ਜਿਵੇਂ ਮੈਂ ਕਰਾਂਗਾ ਨਾ, ਤੁਸੀਂ ਆਪਣੇ ਮੋਬਾਈਲ ਫੋਨ ਤੋਂ ਵੀ ਤੁਸੀਂ ਕਰ ਸਕਦੇ ਹੋ। ਇਹਦੇ ਵਿੱਚ ਤੁਸੀਂ ਆਪਣਾ ਫੇਸ ਨਹੀਂ ਦਿਖਾਉਣਾ ਹੈਗਾ, ਨਾ ਤੁਸੀਂ ਆਪਣੀ ਵੌਇਸ ਦੇਣੀ ਹੈਗੀ, ਕੁਝ ਵੀ ਨਹੀਂ ਕਰਨਾ ਹੈਗਾ। ਤੁਹਾਨੂੰ ਸਟੋਰੀਆਂ ਵਾਲੀ ਕਿਤਾਬ ਲਿਆਉਣ ਦੀ ਵੀ ਲੋੜ ਨਹੀਂ ਹੈਗੀ। ਸਾਰਾ ਕੁਝ ਤੁਸੀਂ AI ਤੋਂ ਹੀ ਕਰਵਾਉਣਾ ਵਾ ਤੇ ਇਹ ਚੈਨਲ ਬਹੁਤ ਹੀ ਜਲਦੀ ਇਹ ਮੋਨੀਟਾਈਜ਼ ਵੀ ਹੋ ਜਾਂਦਾ ਵਾ ਤੇ ਇਹ ਤੋਂ ਬਹੁਤ ਵਧੀਆ ਕਮਾਈ ਹੁੰਦੀ ਆ। ਸੋ ਹੁਣ ਚੱਲਦੇ ਜੀ ਮੇਰੀ ਕੰਪਿਊਟਰ ਸਕਰੀਨ ਦੇ ਉੱਤੇ ਜੀ। ਜਿਵੇਂ ਜਿਵੇਂ ਮੈਂ ਤੁਹਾਨੂੰ ਕਰਕੇ ਦਿਖਾਊਂਗਾ ਨਾ, ਤੁਸੀਂ ਬਸ ਸੇਮ ਹੀ ਤੁਸੀਂ ਆਪਣੇ ਫੋਨ ਤੋਂ ਕਰੀ ਜਾਣਾ, ਮੋਬਾਈਲ ਫੋਨ ਤੋਂ ਕਰਨਾ ਵਾ, ਠੀਕ ਹੈ ਜੀ। ਸੋ ਤੁਸੀਂ ਸਭ ਤੋਂ ਪਹਿਲਾਂ ਕੀ ਕਰਨਾ, ਤੁਸੀਂ ਕ੍ਰੋਮ ਦੇ ਵਿੱਚ ਜਾਣਾ। ਕ੍ਰੋਮ ਦੇ ਵਿੱਚ ਜਾ ਕੇ ਤੁਸੀਂ ਇੱਥੇ ਲਿਖਣਾ ਚੈਟ GPT, ਠੀਕ ਹੈ ਜੀ। ਆਹ ਚੈਟ GPT open ਹੋ ਗਿਆ, ਇਹਨੂੰ ਓਪਨ ਕਰ ਲੈਣਾ ਚੈਟ GPT ਨੂੰ। ਜਦੋਂ ਇਹ ਓਪਨ ਹੋ ਜਾਏਗਾ, ਇੱਥੇ ਇਹਨੂੰ ਤੁਸੀਂ ਲੌਗਇਨ ਕਰ ਲੈਣਾ, ਆਪਣੀ ਜੀਮੇਲ ID ਦੇ ਨਾਲ ਤੁਸੀਂ ਇਹਨੂੰ ਲੌਗਇਨ ਕਰ ਲੈਣਾ, ਠੀਕ ਹੈ ਜੀ। ਇਸ ਸਟਾਰਟ now ਤੇ ਕਲਿੱਕ ਕਰੋਗੇ, ਹੋ ਜਾਏਗਾ, ਠੀਕ ਹੈ ਜੀ। ਜਦੋਂ ਇਹਨੂੰ ਤੁਸੀਂ ਓਪਨ ਕਰ ਲਓਗੇ ਤਾਂ ਇੱਥੇ ਇੱਦਾਂ ਖੁੱਲ ਜਾਏਗਾ। ਤੁਸੀਂ ਇੱਥੇ ਲਿਖਣਾ ਵਾ, ਇੱਥੇ ਲਿਖਣਾ ਹੋਰਰ ਕਹਾਣੀ ਇਨ Hindi, in Hindi, ਠੀਕ ਹੈ ਜੀ। ਕਹਾਣੀ ਇਨ ਹਿੰਦੀ 300 ਵਰਡ, ਠੀਕ ਹੈ ਜੀ, 300 ਵਰਡ ਦੀ ਸਾਨੂੰ ਕਹਾਣੀ ਚਾਹੀਦੀ ਹੈ। ਇਹ ਸਾਨੂੰ ਕਹਾਣੀ ਲਿਖ ਕੇ ਦੇ ਦੇਗਾ, ਦੇਖੋ ਜੀ, ਠੀਕ ਹੈ ਜੀ। ਆਹ ਇਹਨੇ ਸਾਨੂੰ ਇੱਕ ਕਹਾਣੀ ਲਿਖ ਕੇ ਦੇ ਦਿੱਤੀ ਹੈ ਇੱਕ, ਠੀਕ ਹੈ ਜੀ। ਇਹਨੇ 16 ਸਾਲਾਂ ਦੀ ਲੜਕੀ ਇਹਨੇ ਲਿਖ ਕੇ ਦਿੱਤੀ ਹੈ। गांव के पास एक पुरानी हवेली थी जिसे लोग वर्षों से खौफनाक हवेली ਕਿਹਾ ਜਾਂਦਾ, ਠੀਕ ਹੈ। ਇਹਦੇ ਤੇ ਹੁਣ ਮੈਂ ਇੱਥੇ ਲਿਖ ਦਿੰਦਾ ਵਾਂ, ਇਹਦੇ ਤੇ ਮੈਂ ਲਿਖ ਦਿੰਦਾ ਵਾਂ, ਤੁਸੀਂ ਇੱਥੇ ਲਿਖਣਾ ਵਾ। ਦੇਖੋ, ਇਹਨੇ ਸਾਨੂੰ ਇਹ ਕਹਾਣੀ ਲਿਖ ਕੇ ਦਿੱਤੀ ਹੈ ਨਾ। ਤੁਸੀਂ ਇਸ ਕਹਾਣੀ ਤੇ ਵੀ ਕੰਮ ਕਰ ਸਕਦੇ ਹੋ, ਮੈਂ ਇਸ ਕਹਾਣੀ ਤੇ ਕੰਮ ਕਰਦਾ ਪਿਆ ਆਲਰੇਡੀ। ਤਾਂ ਮੈਂ ਕੀ ਕਰਾਂਗਾ, ਤੁਸੀਂ ਜਿਹੜੀ ਕਹਾਣੀ ਲਈ ਹੈ ਨਾ, ਤੁਸੀਂ ਕੀ ਕਰਨਾ, ਇਹਨੂੰ ਸਾਰੀ ਨੂੰ ਤੁਸੀਂ ਇੱਥੋਂ ਕਾਪੀ ਕਰ ਲੈਣਾ, ਸਾਰੀ ਕਹਾਣੀ ਨੂੰ। ਇਹ ਸਾਰੀ ਕਹਾਣੀ ਨੂੰ ਤੁਸੀਂ ਕਾਪੀ ਕਰ ਲੈਣਾ ਜੀ, ਠੀਕ ਹੈ ਜੀ। ਇੱਥੋਂ ਕਾਪੀ ਕਰਕੇ ਫਿਰ ਤੁਸੀਂ ਨਵੀਂ ਟੈਬ ਓਪਨ ਕਰਨੀ ਹੈ। ਨਵੀਂ ਟੈਬ ਓਪਨ ਕਰਕੇ ਤੁਸੀਂ ਇੱਥੇ ਲਿਖਣਾ ਵਾ 11labs.aio, ਠੀਕ ਹੈ ਜੀ। ਇਹ ਕਰੋਗੇ, ਐਂਟਰ ਕਰ ਦਿਓ ਇੱਥੇ, ਠੀਕ ਹੈ ਜੀ। ਜਦੋਂ ਤੁਸੀਂ ਇੱਦਾਂ ਕਰੋਗੇ, ਕਰਨ ਤੋਂ ਬਾਅਦ ਤੁਸੀਂ ਇੱਥੇ ਲਿਖਿਆ ਨਾ ਟਰਾਈ ਟੂ ਫ੍ਰੀ। ਸਭ ਤੋਂ ਪਹਿਲਾਂ ਤੁਹਾਨੂੰ ਤੁਸੀਂ ਆਪਣੇ ਲੌਗਇਨ ਕਰਨੀ ਹੈ ਜੀ। ਤੁਸੀਂ ਆਪਣੀ ਜੀਮੇਲ ਨਾਲ ਲੌਗਇਨ ਕਰਨਾ। ਤੁਸੀਂ ਨਹੀਂ ਲੌਗਇਨ ਕਰਕੇ ਇੱਦਾਂ ਦੀ ਓਪਨ ਹੋ ਜਾਏਗੀ। ਤੁਸੀਂ ਇੱਥੇ ਕਰੋਗੇ ਜਦੋਂ ਇਹ ਨਾ, ਤੁਸੀਂ 5000 ਵਰਡ ਤੁਸੀਂ ਇੱਕ ਮਹੀਨੇ ਦੇ ਵਿੱਚ ਤੁਸੀਂ 5000 ਵਰਡ ਤੁਸੀਂ ਇੱਥੋਂ ਕਰਵਾ ਸਕਦੇ ਹੋ। ਦੇਖੋ, ਠੀਕ ਹੈ ਜੀ, ਇੱਥੇ ਕਰ ਸਕਦੇ ਹੋ ਤੁਸੀਂ। ਜਦ ਜੋ ਕਾਪੀ ਕੀਤਾ ਸੀ ਤੁਸੀਂ ਇੱਥੇ ਤੁਸੀਂ ਪੇਸਟ ਕਰ ਦਿਓ। ਆਹ ਪੇਸਟ ਹੋ ਗਿਆ। ਪੇਸਟ ਹੋਣ ਤੋਂ ਬਾਅਦ ਤੁਸੀਂ ਇੱਥੇ ਸੈਟਿੰਗ ਲਿਖਿਆ ਨਾ, ਇੱਥੇ ਸੈਟਿੰਗ ਤੇ ਕਲਿੱਕ ਕਰਨਾ। ਕਲਿੱਕ ਕਰਨ ਤੋਂ ਬਾਅਦ ਤੁਸੀਂ ਇਹਦਾ ਲੈਵਲ ਆ ਜਿਹੜਾ ਵਧਾ ਘਟਾ ਸਕਦੇ ਆ। ਮੈਂ ਕਹਿੰਦਾ ਤੁਸੀਂ ਇਹ 10 12 ਰੱਖੋ, ਇਹ ਤੋਂ ਉੱਪਰ ਨਹੀਂ ਰੱਖਣਾ ਹੈਗਾ, ਇਹ 10 12 ਹੀ ਰੱਖਣਾ, ਠੀਕ ਹੈ ਜੀ। ਤੇ ਇਹ ਜਿਹੜਾ ਉੱਪਰ ਵਾਲਾ ਇਹ 30 ਤੋਂ ਘੱਟ ਨਹੀਂ ਜਾਣਾ ਚਾਹੀਦਾ, ਬਸ 30 ਤੋਂ 35 ਦੇ ਵਿੱਚ ਵਿੱਚ ਹੋਵੇ। ਮੈਂ ਇਹਨੂੰ 31 ਕੁ ਰੱਖਾਂਗਾ, ਠੀਕ ਹੈ ਜੀ। ਇਹਨੂੰ ਓਕੇ ਕਰ ਦੇਣਾ। ਆਹ ਆਵਾਜ਼ ਆ ਜਿਹੜੀ ਵੀ ਤੁਸੀਂ ਆਵਾਜ਼ ਲੈਣਾ ਚਾਹੁੰਦੇ ਹੋ, ਠੀਕ ਹੈ, ਤੁਸੀਂ ਇੱਥੋਂ ਸੁਣ ਸਕਦੇ ਹੋ, ਜਿਵੇਂ ਦੀ ਆਹ ਆਵਾਜ਼ ਆ, ਸੁਣ ਕੇ ਦੇਖੋ।
इस आवाज़ का उपयोग, क्योंकि
ਠੀਕ ਹੈ ਜੀ।
अगर आपको एकदम नेचुरल और कॉन्वर्स
नमस्कार। स्टोरी नरेशन हो या
ਆ ਤੁਸੀਂ ਇੱਦਾਂ ਦੀ ਤੁਸੀਂ ਆਵਾਜ਼ ਵੀ ਤੁਸੀਂ ਲੈ ਸਕਦੇ ਹੋ। ਮੈਂ ਮੰਨ ਲਓ ਕਿਸੇ ਦੀ ਵੀ ਲੈ ਸਕਦਾ, ਮੰਨ ਲਓ ਮੈਂ ਆਹੀ ਆਵਾਜ਼ ਮੈਂ ਲੈਣਾ ਚਾਹੁੰਦਾ ਜਾਂ ਮੈਂ ਕੋਈ ਹੋਰ ਲੈਣਾ ਚਾਹੁੰਦਾ ਵਾਂ, ਠੀਕ ਹੈ ਜੀ। ਤੁਸੀਂ ਇਸ ਤਰ੍ਹਾਂ ਦੀ ਆਵਾਜ਼ ਨੂੰ ਲੈ ਕੇ ਮੈਂ ਆਹ ਜੋਸ਼ ਵਾਲੀ ਆਵਾਜ਼ ਲੈ ਲਈ ਹੈ। ਹੁਣ ਕੀ ਕਰਨਾ ਵਾ, ਤੁਸੀਂ ਇੱਥੇ ਜਨਰੇਟ ਸਪੀਚ ਲਿਖਿਆ ਨਾ, ਤੁਸੀਂ ਜਨਰੇਟ ਸਪੀਚ ਦੇ ਉੱਤੇ ਤੁਸੀਂ ਕਲਿੱਕ ਕਰ ਦੇਣਾ ਜੀ। ਇਹ ਤੁਹਾਨੂੰ ਆਟੋਮੈਟਿਕਲੀ ਤੁਹਾਡੀ ਜਿਹੜੀ ਆਵਾਜ਼ ਆ ਨਾ, ਜਿਹੜੀ ਕਹਾਣੀ ਹੈ ਸਾਰੀ, ਇਹ ਤੁਹਾਨੂੰ ਬਣਾ ਕੇ ਦੇ ਦੇਗਾ। ਤੁਸੀਂ ਇਹ ਬਾਅਦ 'ਚੋਂ ਡਾਊਨਲੋਡ ਕਰ ਲੈਣਾ। ਕਿਵੇਂ ਡਾਊਨਲੋਡ ਕਰਨਾ ਉਹ ਤੁਹਾਨੂੰ ਮੈਂ ਦੱਸਾਂਗਾ। ਥੋੜ੍ਹੀ ਦੇਰ ਤੱਕ ਤੁਸੀਂ ਵੇਟ ਕਰਨੀ ਹੈ। ਤੁਹਾਨੂੰ ਸਿਰਫ 20-25 ਸੈਕਿੰਡ ਦੇ ਵਿੱਚ ਵਿੱਚ ਤੁਹਾਡੀ ਜਿਹੜੀ ਆਡੀਓ ਕਰਦਾ, ਦੇਖੋ।
खोई हुई आवाज़। गांव में एक पुराना कुआं था जिसे लोग खौफनाक कुआं कहते थे। कहते थे कि वहां से कभी कभी एक फीकी आवाज़ आती थी जो सुनने वाले के दिल में डर पैदा कर
ਠੀਕ ਹੈ ਜੀ, ਆਪਾਂ ਇਹਦੀ ਵੇਟ ਕਰਦੇ ਹਾਂ, ਇਹ ਸਾਰੀ ਬਣ ਕੇ ਰੈਡੀ ਹੋ ਜਾਏਗੀ। ਹੁਣ ਆਪਾਂ ਇਹਨੂੰ ਡਾਊਨਲੋਡ ਕਰਨਾ ਵਾ। ਇਹਨੂੰ ਕਿਵੇਂ ਆਪਾਂ ਡਾਊਨਲੋਡ ਕਰਨਾ ਵਾ, ਦੇਖੋ ਜੀ, ਆਹ ਇੱਥੇ ਆਪਸ਼ਨ ਆ ਗਿਆ ਨਾ, ਆਹ ਦੇਖੋ ਇੱਥੇ ਆਪਸ਼ਨ ਆ ਗਿਆ, ਆਪਾਂ ਇੱਥੇ ਡਾਊਨਲੋਡ ਕਰਨਾ ਵਾ। ਆਹ ਥਾਂ ਤੇ ਆਪਾਂ ਕਲਿੱਕ ਕਰਨਾ ਵਾ, ਇੱਥੋਂ ਇਹ ਡਾਊਨਲੋਡ ਹੋ ਜਾਏਗਾ। ਆ ਇੱਥੇ ਡਾਊਨਲੋਡ ਆਪਣੀ 1 ਮਿੰਟ 46 ਸੈਕਿੰਡ ਦੀ ਬਣੀ ਆ। ਆਪਾਂ ਇਹਦਾ ਨਾਂ ਵੀ ਦੇ ਸਕਦੇ, ਮੈਂ ਇਹਦਾ ਖੌਫਨਾਕ ਕੂਆ ਦੇ ਦਿੰਦਾ ਨਾ, ਖੌਫਨਾਕ, ਹਨਾ, ਮੈਂ ਇਹਦਾ ਨਾਂ ਦੇ ਦਾਂ, ਠੀਕ ਹੈ ਜੀ। ਇਹ ਆ ਡਾਊਨਲੋਡ ਹੋ ਗਈ, ਦੇਖੋ ਜੀ, ਇਹ ਡਾਊਨਲੋਡ ਹੋ ਗਈ। ਹੁਣ ਤੁਸੀਂ ਕੀ ਕਰਨਾ, ਜਿੱਥੇ ਆਪਾਂ ਚੈਟ GPT ਲਿਖਿਆ ਸੀ, ਆ ਚੈਟ GPT ਦੇ ਵਿੱਚ ਜਾਣਾ ਵਾ, ਠੀਕ ਹੈ ਜੀ। ਤੁਸੀਂ ਇੱਥੇ ਜਾ ਕੇ ਤੁਸੀਂ ਲਿਖਣਾ ਵਾ, ਇਹ ਚੀਜ਼ ਲਿਖਣਾ, "इस कहानी की हर एक लाइन का ਪ੍ਰੋਮਪਟ ਲਿਖ ਕਰ ਦੇਣਾ।" ਇਹ ਚੀਜ਼ ਲਿਖਣੀ ਹੈ। ਜਦੋਂ ਤੁਸੀਂ ਲਿਖ ਕੇ ਐਂਟਰ ਕਰੋਗੇ, ਤੁਹਾਨੂੰ ਸਾਰੀ ਕਹਾਣੀ ਦੀ ਜਿਹੜੀ ਪ੍ਰੋਮਪਟ ਸੀ ਨਾ, ਦੇਖੋ, ਤੁਹਾਨੂੰ ਸਾਰਾ ਪ੍ਰੋਮਪਟ ਲਿਖ ਕੇ ਦੇ ਦੇਗਾ। गांव के पास एक पुरानी हवेली ਦੀ ਪਹਿਲੀ ਲਾਈਨ ਦਾ, हवेली का खौफनाक नाम और उसकी बावजूद इस कहते थे कि वहाँ रात को अजीब आवाज़ें आती थी, हवेली में सुनाई देने वाली अजीब आवाज़ों का वर्णन, ਹਨਾ, ਸਾਰਾ ਕੁਝ ਇਹਨੇ ਦੇ ਦਿੱਤਾ ਲਿਖ ਕੇ। ਜਿਵੇਂ ਮੈਂ ਪਹਿਲੀ ਕਹਾਣੀ ਤੇ ਕੰਮ ਕਰਦਾ ਪਿਆ ਸੀਗਾ, ਮੇਰਾ ਪ੍ਰੋਮਪਟ ਆ ਜਿਹੜਾ ਸੀਗਾ, ਠੀਕ ਹੈ ਜੀ, ਆਹ ਪ੍ਰੋਮਪਟ ਸੀਗਾ, ਠੀਕ ਹੈ। ਮੈਂ ਇਹ ਤੁਸੀਂ ਕੀ ਕਰਨਾ ਹੁਣ, ਆਹ ਕੱਲੀ ਕੱਲੀ ਲਾਈਨ ਤੇ ਤੁਸੀਂ ਇਹਨੂੰ ਕਾਪੀ ਕਰਨਾ ਵਾ, ਜਿਵੇਂ ਮੈਂ ਕਰਦਾ ਪਿਆ ਵਾਂ। ਹੁਣ ਤੁਸੀਂ ਕੀ ਕਰਨਾ ਵਾ, ਤੁਸੀਂ ਸਭ ਤੋਂ ਪਹਿਲਾਂ ਹੁਣ ਤੁਸੀਂ ਫੇਰ ਤੁਸੀਂ ਜਾਣਾ ਵਾ ਆਪਣੇ, ਤੁਸੀਂ ਹੁਣ ਜਾਓਗੇ ਫਿਰ ਨਵੀਂ ਇੱਕ ਵਿੰਡੋ ਦੇ ਉੱਤੇ ਜਾਓਗੇ, ਠੀਕ ਹੈ ਜੀ। ਨਵੀਂ ਵਿੰਡੋ ਦੇ ਉੱਪਰ ਜਾਓਗੇ ਤੁਸੀਂ, ਇੱਥੇ ਜਾ ਕੇ ਲਿਖੋਗੇ IMMER, ਠੀਕ ਹੈ ਜੀ, ERIMERSIT.ai ਹੈ, immersit.co ਆ ਗਿਆ, ਠੀਕ ਹੈ ਜੀ। ਆ ਦੇਖੋ, ਓਪਨ ਹੋ ਗਈ, ਠੀਕ ਹੈ। ਇਦਾਂ ਦੀ ਓਪਨ ਹੋ ਜਾਏਗੀ, ਠੀਕ ਹੈ ਜੀ। ਤੁਹਾਨੂੰ ਡੇਲੀ ਦੇ 100 150 ਤੁਹਾਨੂੰ ਪੁਆਇੰਟ ਜੇ ਦੇਣਗੇ ਤਾਂ ਇਕੱਠੇ ਹੋ ਜਾਣਗੇ। ਤੁਸੀਂ ਇਹ ਤੋਂ ਅਨਲਿਮਟਿਡ ਫੋਟੋਆਂ, ਅਨਲਿਮਟਿਡ ਫੋਟੋ ਤੁਸੀਂ ਉਹ ਕਰ ਦੇਣੇ। ਇੱਕ ਤਾਂ ਤੁਸੀਂ ਇਹ ਕਰ ਲੈਣੀ ਹੈ, ਠੀਕ ਹੈ ਜੀ। ਹੁਣ ਆਪਾਂ ਫੋਟੋਆਂ ਤੋਂ ਉਹਦੀ ਜਿਹੜੇ ਪ੍ਰੋਮਪਟ ਲਿਖਿਆ ਸੀ, ਆਪਾਂ ਫੋਟੋ ਵੀ ਕੱਢਿਆ, ਇਹਨੂੰ ਤੁਸੀਂ ਖੋਲ ਕੇ ਰੱਖ ਲੈਣਾ। ਤੇ ਤੁਸੀਂ ਹੁਣ ਕੀ ਕਰਨਾ ਵਾ, ਇੱਕ ਪਾਸੇ ਤੁਸੀਂ ਇੱਥੇ ਖੋਲਣਾ ਵਾ, ਤੁਸੀਂ ਨਵੀਂ ਟੈਬ ਓਪਨ ਕਰ ਲੈਣੀ। ਨਵੀਂ ਟੈਬ ਦੇ ਉਹ ਇੱਥੇ ਤੁਸੀਂ ਲਿਖਣਾ ਵਾ bing.ai। ਮੈਂ ਪਹਿਲੇ ਹੀ ਸਰਚ ਕੀਤਾ ਹੋਇਆ ਵਾ, ਬਿੰਗ ਆ ਗਿਆ ਹਨਾ। bing.ai search ਕਰੋਗੇ ਨਾ ਜਦੋਂ, ਅੱਜ ਲਿਖਿਆ ਨਾ ਕ੍ਰੀਏਟ, ਆ ਕ੍ਰੀਏਟ ਦੇ ਉੱਤੇ ਤੁਸੀਂ ਕਲਿੱਕ ਕਰ ਦੇਣਾ। ਕ੍ਰੀਏਟ ਤੇ ਜਦੋਂ ਤੁਸੀਂ ਕਲਿੱਕ ਕਰੋਗੇ, ਤੁਹਾਡੇ ਸਾਹਮਣੇ ਕੋਈ ਇਦਾਂ ਦੀ ਨਵੀਂ ਇੰਟਰਫੇਸ ਆ ਜਾਏਗਾ, ਦੇਖੋ ਜੀ, ਠੀਕ ਹੈ ਜੀ। ਇਹਦੇ ਤੇ ਨਾ ਮੇਰੇ ਕ੍ਰੈਡਿਟ ਨੇ ਜਿਹੜੇ ਮੇਰੇ ਕੰਪਲੀਟ ਹੋ ਗਏ, ਇੱਥੇ ਜ਼ੀਰੋ ਕ੍ਰੈਡਿਟ ਕਰਦਾ ਪਿਆ। ਮੈਂ ਨਵੀਂ ਟੈਬ ਦੇ ਵਿੱਚ ਓਪਨ ਕਰ ਦਵਾਂ ਇਹਨੂੰ, ਮੈਂ ਆਹ ਟੈਬ ਦੇ ਵਿੱਚ ਮੈਂ ਓਪਨ ਕਰ ਲੈਂਦਾ, ਠੀਕ ਹੈ ਜੀ। ਇੱਥੇ ਮੈਂ ਇਹਨੂੰ ਓਪਨ ਕਰ ਲੈਂਦਾ ਵਾਂ। ਆਹ ਦੇਖੋ, ਆ ਗਿਆ, ਠੀਕ ਹੈ ਜੀ। ਮੈਂ ਇਹਦੇ ਤੇ ਓਪਨ ਕਰ ਲੈਂਦਾ ਇਹਨੂੰ। ਤੁਸੀਂ ਗੂਗਲ ਦੇ ਨਾਲ, ਤੁਸੀਂ ਇਹਨੂੰ ਆਪਣੇ ਅਕਾਊਂਟ ਦੇ ਨਾਲ ਨਾ, ਜੀਮੇਲ ਦੇ ਨਾਲ ਤੁਸੀਂ ਇਹਨੂੰ ਲੌਗਇਨ ਕਰ ਲੈਣਾ, ਜਿਵੇਂ ਮੈਂ ਲੌਗਇਨ ਕਰਦਾ ਪਿਆ ਵਾਂ। ਤੁਸੀਂ ਦੇਖ ਸਕਦੇ ਹੋ ਮੈਂ ਲੌਗਇਨ ਕਰਦਾ ਪਿਆ ਵਾਂ। ਤੁਸੀਂ ਵੀ ਇਹਨੂੰ ਲੌਗਇਨ ਕਰ ਲੈਣਾ ਇਸੇ ਤਰ੍ਹਾਂ, ਜਿਵੇਂ ਮੈਂ ਲੌਗਇਨ ਕਰਦਾ ਪਿਆ ਨਾ, ਜਿੱਥੇ ਆਈ ਆ bing.com ਆ, ਤੁਸੀਂ ਇਹਨੂੰ ਲੌਗਇਨ ਕਰ ਲੈਣਾ। ਮੈਂ ਵੀ ਲੌਗਇਨ ਕੀਤਾ, ਦੇਖੋ ਇੱਥੇ ਮੈਂ ਇਹਦੇ ਤੇ ਪਹਿਲਾਂ ਫੋਟੋ ਬਣਾ ਚੁੱਕਿਆ ਵਾਂ, ਮੇਰੇ ਤੇ 2 ਪੁਆਇੰਟ ਬਚੇ ਹੋਏ ਆ, ਠੀਕ ਹੈ ਜੀ। ਹੁਣ ਮੈਂ ਕੀ ਕਰਦਾ ਵਾਂ, ਮੈਂ ਆਪਣੀ ਚੈਟ GPT ਦੇ ਵਿੱਚ ਜਾਵਾਂਗਾ। ਮੈਂ ਆਪਣੀ ਚੈਟ GPT ਦੇ ਵਿੱਚ ਗਿਆ, ਆ ਗਿਆ ਚੈਟ GPT ਦੇ ਵਿੱਚ। ਆ ਜਿਹੜਾ ਪ੍ਰੋਮਪਟ ਦਿੱਤਾ ਹੋਇਆ ਸੀ ਨਾ, ਆਹ ਪ੍ਰੋਮਪਟ ਸੀ ਜਿਹੜਾ ਹਨਾ, ਆਹ ਪ੍ਰੋਮਪਟ ਦੀ ਮੈਂ ਇੱਥੋਂ ਕਾਪੀ ਕਰ ਲਾਂਗਾ। ਆਹ ਨਹੀਂ ਕਰਨਾ ਹੈਗਾ ਜਿਹਦਾ ਉੱਪਰ 20 ਨੰਬਰ ਲਿਖਿਆ ਨਾ, "रोहित ने महसूस किया कि वह लड़की अब सुरक्षित है।" ਤੁਸੀਂ ਇਹਨੂੰ ਨਹੀਂ ਕਾਪੀ ਕਰਨਾ, ਜਿਹੜਾ ਥੱਲੇ ਵਾਲਾ ਵਾ, ਜਿਹੜਾ ਡੋਟ ਵਾਲਾ ਨਾ, ਆਹ ਬਿੰਦੀ ਵਾਲਾ ਵਾ ਜਿਹੜਾ, ਤੁਸੀਂ ਇਹਨੂੰ ਕਾਪੀ ਕਰ ਲੈਣਾ। ਇੱਥੋਂ ਕਾਪੀ ਕਰਨਾ, ਇੱਥੋਂ ਕਾਪੀ ਕਰਕੇ ਤੁਸੀਂ ਇੱਥੇ ਜਾਣਾ, ਬਿੰਗ ਇਮੇਜ ਦੇ ਵਿੱਚ ਜਾਣਾ, ਤੁਸੀਂ ਇੱਥੇ ਕਲਿੱਕ ਕਰਨਾ, ਤੁਸੀਂ ਇੱਥੇ ਪੇਸਟ ਕਰ ਦੇਣਾ, ਇੱਥੇ ਕ੍ਰੀਏਟ ਦੇ ਉੱਤੇ ਕਲਿੱਕ ਕਰ ਦੇਣਾ ਜੀ। ਉਹ ਜਿਹੜੀ ਫੋਟੋ ਸੀਗੀ ਨਾ, ਤੁਹਾਨੂੰ ਇਹ 5-10 ਸੈਕਿੰਡ ਦੇ ਵਿੱਚ ਵਿੱਚ ਤੁਹਾਨੂੰ ਫੋਟੋ ਬਣਾ ਕੇ ਦੇ ਦੇਗਾ ਉਹਦੀ। ਆਪਾਂ ਫੋਟੋ ਬਣਾਉਣੀ ਆ, ਫਿਰ ਆਪਾਂ ਫੋਟੋ ਤੋਂ ਵੀਡੀਓ ਬਣਾਵਾਂਗੇ ਪੂਰੀ। ਜੋ ਇਹ ਕਹਾਣੀ ਸੀ ਨਾ, ਜਿੱਦਾਂ ਜਿੱਦਾਂ ਕਹਾਣੀ, ਜਿਵੇਂ ਮੰਨ ਲਓ ਆਪਾਂ ਫਿਲਮ ਚੱਲਦੀ ਹੈ ਇੱਕ, ਹਨਾ, ਉਹ ਪਹਿਲਾਂ ਕਹਾਣੀ ਲਿਖੀ ਜਾਂਦੀ, ਉੱਦਾਂ ਉਹਨੂੰ ਸ਼ੂਟ ਕੀਤਾ ਜਾਂਦਾ ਵਾ। ਇਸੀ ਤਰ੍ਹਾਂ ਵਾ ਦੇਖੋ ਆ ਗਿਆ ਨਾ, ਇੱਦਾਂ ਦੀ ਫੋਟੋ ਆ ਜਾਣੀ ਆ। ਤੁਸੀਂ ਇੱਥੇ ਕਲਿੱਕ ਕਰਨਾ। ਕਲਿੱਕ ਕਰਨ ਤੋਂ ਬਾਅਦ ਤੁਸੀਂ ਕੀ ਕਰਨਾ ਵਾ, ਆ ਜਿੱਥੇ ਲਿਖਿਆ ਨਾ ਕਸਟਮਾਈਜ਼ ਦੇ ਨਾਲ ਦੇਖੋ ਆ ਲਿਖਿਆ ਰੀਸਾਈਜ਼, ਰੀਸਾਈਜ਼ ਤੇ ਕਲਿੱਕ ਕਰਨਾ। ਆ ਥੱਲੇ ਵਾਲੇ ਤੇ ਤੁਸੀਂ ਕਲਿੱਕ ਕਰ ਦੇਣਾ, ਠੀਕ ਹੈ ਜੀ। ਇਹ ਸਾਈਜ਼ ਮਤਲਬ ਵੱਡਾ ਆਪਾਂ ਨੂੰ ਸਾਈਜ਼ ਦੇ ਦੇਗਾ, ਠੀਕ ਆ। ਸਾਈਜ਼ ਆਏਗਾ ਜਦੋਂ, ਆਹ ਦੇਖੋ ਰੀਸਾਈਜ਼ ਹੋ ਕੇ ਆ ਜਾਏਗੀ, ਠੀਕ ਹੈ ਜੀ। ਆ ਗਿਆ, ਇੱਥੇ ਲਿਖਿਆ ਵਾ ਡਾਊਨਲੋਡ। ਡਾਊਨਲੋਡ ਤੁਸੀਂ ਉਦੋਂ ਤੱਕ ਨਹੀਂ ਕਰਨਾ ਹੈਗਾ ਜਦੋਂ ਤੱਕ ਇਹ ਤੁਹਾਨੂੰ ਫੋਟੋ ਸ਼ੋਅ ਨਹੀਂ ਕਰਦਾ ਹੈਗਾ। ਜਦੋਂ ਤੁਹਾਨੂੰ ਫੋਟੋ ਸ਼ੋਅ ਕਰੇਗਾ ਤੁਸੀਂ ਫਿਰ ਡਾਊਨਲੋਡ ਕਰਨਾ, ਉਸ ਤੋਂ ਪਹਿਲਾਂ ਤੁਸੀਂ ਡਾਊਨਲੋਡ ਇਹਨੂੰ ਨਹੀਂ ਕਰਨਾ ਹੈਗਾ ਜੀ। ਤੁਸੀਂ ਇਹਦੀ ਫੋਟੋ ਆਉਣ ਦੀ ਤੁਸੀਂ ਵੇਟ ਕਰਨੀ ਹੈ ਤੁਸੀਂ। ਹੁਣ ਇਹ ਦੇਖੋ 2-4 ਸੈਕਿੰਡ ਦੇ ਵਿੱਚ, 5 ਸੈਕਿੰਡ ਦੇ ਵਿੱਚ ਆ ਜਾਂਦੀ ਹੈ। ਇਹ ਤੁਹਾਡੇ ਨੈਟ 'ਤੇ ਡਿਪੈਂਡ ਕਰਦਾ ਵਾ ਵੀ ਤੁਹਾਡਾ ਜਿਹੜਾ ਨੈਟ ਆ ਤੁਹਾਡਾ ਕਿੰਨੀ ਤੇਜ਼ ਚੱਲਦਾ। ਆਹ ਦੇਖੋ ਆ ਗਈ ਫੋਟੋ, ਠੀਕ ਆ। ਇੱਥੇ ਡਾਊਨਲੋਡ ਲਿਖਿਆ, ਤੁਸੀਂ ਇੱਥੇ ਡਾਊਨਲੋਡ ਕਰ ਲੈਣਾ ਜੀ। ਹੁਣ ਆਪਾਂ ਚੱਲਦੇ ਹਾਂ ਫਿਰ ChatGPT ਦੇ ਵਿੱਚ ਜਾਂਦੇ ਹਾਂ। ਹੁਣ ਆਹ ਥੱਲੇ ਲਿਖਿਆ ਵਾ ਹਨਾ ਇਹ ਰੋਹਿਤ ਕੀ ਸੀਖ ਔਰ ਕਹਾਣੀ ਨਾ, ਆਪਾਂ ਉੱਪਰਲਾ ਚੱਕਣਾ, ਪਹਿਲਾਂ ਉੱਪਰ ਚੱਕਿਆ ਸੀ ਨਾਲ ਸਮੂਹਿਕ ਆਏਗਾ ਸਮੂਹਿਕ ਵਿਜੇ ਕਾ ਜਸ਼ਨ, ਇਹਨੂੰ ਕਾਪੀ ਕਰਾਂਗੇ। ਫਿਰ ਆਪਾਂ ਜਾਵਾਂਗੇ ਆਪਾਂ ਇਹਦੇ ਵਿੱਚ, ਇੱਥੇ ਲਿਖਿਆ ਇਹਨੂੰ ਕੱਟ ਕਰ ਦਾਂਗੇ ਆਪਾਂ, ਠੀਕ ਹੈ ਜੀ। ਤੇ ਇਹਦੇ ਵਿੱਚ ਆ ਜਾਂਗੇ ਆਪਾਂ, ਇੱਥੇ ਇਹਨੂੰ ਕੱਟ ਕਰਾਂਗੇ। ਕੱਟ ਕਰਨ ਤੋਂ ਬਾਅਦ ਆਪਣੇ ਤੋਂ ਫਿਰ ਵਾ ਮੰਗੇਗਾ, ਇੱਥੇ ਆਪਾਂ ਪੇਸਟ ਕਰ ਦਾਂਗੇ। ਇੱਥੇ ਆਪਾਂ ਕ੍ਰੀਏਟ ਦੇ ਉੱਤੇ ਆਪਾਂ ਕਲਿੱਕ ਕਰ ਦਾਂਗੇ, ਠੀਕ ਹੈ ਜੀ। ਇਹ ਕ੍ਰੀਏਟ ਦਾ ਆ ਜਾਏਗਾ, ਫਿਰ ਆਪਾਂ ਨੂੰ ਨਵੀਂ ਫੋਟੋ ਇਹ ਆਪਾਂ ਨੂੰ ਤਿਆਰ ਕਰਕੇ ਦੇ ਦੇਗਾ। ਆਪਾਂ ਤੁਸੀਂ ਸਟੈਪ ਬਾਈ ਸਟੈਪ ਜਿੰਨੀ ਵੀ ਤੁਹਾਡੀ ਕਹਾਣੀ ਦੀ ਮਤਲਬ ਵੀ ਉਹ ਆ, ਤੁਸੀਂ ਸਾਰੀ ਸਟੈਪ ਕਰ ਲੈਣੀ ਆ। ਦੇਖੋ ਆਪਣੀ ਆਡੀਓ ਵੀ ਰੈਡੀ ਹੋ ਗਈ, ਆਪਾਂ ਸਟੋਰੀ ਵੀ ਲੈ ਲਈ, ਆਪਣੀ ਕਹਾਣੀ ਵੀ ਰੈਡੀ ਹੋ ਗਈ ਆ। ਤੇ ਉਸ ਤੋਂ ਬਾਅਦ ਆਪਣੀ ਮਤਲਬ ਵੀ ਆ ਵੀ ਆ ਗਈ। ਦੇਖੋ ਆਹ ਜਸ਼ਨ ਵਾਲੀ ਨੇ ਫੋਟੋ ਦੇ ਦਿੱਤੀਆਂ। ਤੁਸੀਂ ਕੋਈ ਵੀ ਜਸ਼ਨ ਵਾਲੀ ਫੋਟੋ ਤੁਸੀਂ ਮੰਨ ਕੇ ਚੱਲੋ ਤੁਸੀਂ ਆਹ ਲੈਣਾ ਚਾਹੁੰਦੇ ਜਸ਼ਨ ਵਾਲੀ ਫੋਟੋ, ਤੁਸੀਂ ਇੱਥੇ ਕਲਿੱਕ ਕਰੋਗੇ, ਫਿਰ ਸੇਮ ਇਹਦੇ 'ਤੇ ਜਾਣਾ, ਰੀਸਾਈਜ਼ ਦੇ ਉੱਤੇ ਜਾਣਾ, ਆ ਐਂਟਰ ਲੈਂਡਸਕੇਪ ਦੇ ਉੱਤੇ ਤੁਸੀਂ ਕਲਿੱਕ ਕਰਨਾ, ਲੈਂਡਸਕੇਪ ਦੇ ਉੱਤੇ, ਠੀਕ ਹੈ ਜੀ। ਹੁਣ ਆਪਾਂ ਨੂੰ ਲੈਂਡਸਕੇਪ ਦਾ ਸਾਈਜ਼ ਆਪਾਂ ਨੂੰ ਵਰਜਨ ਕੱਢ ਕੇ ਦੇ ਦੇਗਾ, ਠੀਕ ਹੈ ਜੀ। ਹੁਣ ਤੁਸੀਂ ਇਹਦੇ ਤੇ ਵੇਟ ਕਰਨਾ ਲੈਂਡਸਕੇਪ ਵਾਲੇ ਦਾ, ਜਦੋਂ ਤੱਕ ਤੁਹਾਨੂੰ ਫੋਟੋ ਸ਼ੋਅ ਨਹੀਂ ਹੋਏਗੀ ਉਦੋਂ ਤੱਕ ਤੁਸੀਂ ਨਹੀਂ ਕਰਨਾ। ਜਿਹੜੀ ਚੀਜ਼ ਤੁਹਾਨੂੰ ਮੈਂ ਕੰਪਿਊਟਰ ਦੇ ਉੱਤੇ ਕਰਕੇ ਦਿਖਾ ਰਿਹਾ ਵਾਂ, ਸੇਮ ਪ੍ਰੋਸੈਸ ਫੋਨ ਦੇ ਉੱਤੇ ਹੋ ਜਾਣਾ ਵਾ, ਸਾਰਾ ਕੁਝ ਸੇਮ ਹੀ ਆ, ਕੋਈ ਚੇਂਜ ਔਖਾ ਕੁਝ ਵੀ ਨਹੀਂ ਹੈਗਾ, ਠੀਕ ਹੈ ਜੀ। ਆਹ ਤੁਸੀਂ ਦੇਖ ਸਕਦੇ ਹੋ ਇਹਨੇ ਆਪਾਂ ਨੂੰ ਕਰਕੇ ਦਿੱਤਾ। ਆਪਾਂ ਇੱਥੇ ਡਾਊਨਲੋਡ ਦੇ ਉੱਤੇ ਕਲਿੱਕ ਕਰਾਂਗੇ, ਡਾਊਨਲੋਡ ਹੋ ਗਈ। ਦੇਖੋ ਆਪਾਂ ਫੋਟੋ ਵੀ ਡਾਊਨਲੋਡ, ਹੁਣ ਆਪਾਂ ਫੋਟੋ ਤੋਂ ਵੀਡੀਓ ਬਣਾਉਣੀ ਆ। ਵੀਡੀਓ ਕਿਵੇਂ ਬਣਾਉਣੀ ਆ, ਹੁਣ ਆਪਾਂ ਕਰਾਂਗੇ ਨਵੀਂ ਟੈਬ ਓਪਨ ਕਰਾਂਗੇ, ਇਵੇਂ ਆ ਜਾਣੀ, ਠੀਕ ਹੈ। ਇੱਥੇ ਤੁਸੀਂ ਅਪਲੋਡ ਕਰੋਗੇ, ਅਪਲੋਡ ਕਰਨ ਤੋਂ ਬਾਅਦ ਤੁਸੀਂ ਜਾਣਾ ਜਿਹੜੀ ਫੋਟੋ ਤੁਸੀਂ ਡਾਊਨਲੋਡ ਕੀਤੀ ਸੀ, ਆਹ ਕੀਤੀ ਸੀ, ਤੁਸੀਂ ਇੱਥੇ ਕਲਿੱਕ ਕਰੋਗੇ, ਇਹ ਫੋਟੋ ਅਪਲੋਡ ਹੋਣ ਲੱਗ ਜਾਏਗੀ ਤੁਹਾਡੀ। ਆਪਾਂ ਹੁਣ ਫੋਟੋ ਦੇਖੋ ਰੈਡੀ ਕਰ ਲਈ ਸਾਰੀਆਂ ਦੀ ਆਪਾਂ, ਹੁਣ ਆਪਾਂ ਵੀਡੀਓ ਬਣਾਉਣੀ ਆ ਆਪਾਂ, ਠੀਕ ਹੈ ਜੀ। ਮੈਂ ਨਾ ਸਾਰੀਆਂ ਫੋਟੋ ਪਹਿਲਾਂ ਆਲਰੇਡੀ ਬਣਾ ਕੇ ਮੈਂ ਡਾਊਨਲੋਡ ਕੀਤੀ ਹੋਈਆਂ ਨੇ, ਕਿਉਂਕਿ ਆਪਣਾ ਟਾਈਮ ਬਚ ਜੇ। ਜੇ ਮੈਂ ਸਾਰੀ ਇਕੱਲੀ ਇਕੱਲੀ ਫੋਟੋ ਮੈਂ ਡਾਊਨਲੋਡ ਕਰਾਂ ਇਕੱਲੀ ਕਰਾਂ ਤਾਂ ਵੀਡੀਓ ਆਪਣੀ ਇੱਕ ਅੱਧੇ ਘੰਟੇ ਦੀ ਬਣ ਜਾਏਗੀ, ਕਿਉਂਕਿ ਐਡੀਟਿੰਗ ਨੂੰ ਥੋੜ੍ਹਾ ਜਿਹਾ ਲੱਗਦਾ ਵਾ। ਆਹ ਦੇਖੋ, ਠੀਕ ਹੈ ਜੀ, ਇਹ ਹੋ ਗਿਆ। ਹੁਣ ਤੁਸੀਂ ਇੱਥੋਂ ਇਹਨੂੰ ਚੇਂਜ ਵੀ ਕਰ ਸਕਦੇ ਹੋ ਮੋਸ਼ਨ ਇਹਦਾ, ਕੋਈ ਵੀ ਸਰਕਲ ਦੇ ਲਓ ਇਹਨੂੰ, ਹਾਂ ਡੋਲੀ ਦਾ ਦੇ ਦਿਓ। ਆਹ ਲੱਗਾ ਮੈਨੂੰ, ਆਹ ਵਧੀਆ ਲੱਗਾ, ਮੈਂ ਇੱਥੇ ਐਕਸਪੋਰਟ ਕਰਾਂਗਾ, ਠੀਕ ਹੈ ਜੀ। ਇਹ ਐਕਸਪੋਰਟ ਹੋ ਜੀ। ਇੱਥੇ ਲਿਖਿਆ MP4, ਆਹ ਨੰਬਰ 1 ਵਾਲੇ 'ਤੇ ਤੁਸੀਂ ਇੱਥੇ ਕਲਿੱਕ ਕਰਨਾ। ਆਹ ਥੱਲੇ ਨੈਕਸਟ ਲਿਖਿਆ, ਤੁਸੀਂ ਨੈਕਸਟ 'ਤੇ ਕਲਿੱਕ ਕਰਨਾ। ਨੈਕਸਟ 'ਤੇ ਕਲਿੱਕ ਕਰਨ ਤੋਂ ਬਾਅਦ ਇੱਥੇ ਲਿਮਿਟਿਡ ਫ੍ਰੀ, ਆਪਾਂ ਨੂੰ ਫ੍ਰੀ ਚਾਹੀਦੀ ਆ, ਆਪਾਂ ਇੱਥੇ ਕਲਿੱਕ ਕਰਾਂਗੇ। ਇਹ ਆਪਾਂ ਨੂੰ ਫ੍ਰੀ ਆਫ ਕੋਸਟ ਆਪਾਂ ਨੂੰ ਵੀਡੀਓ ਦੇਗਾ ਸਾਰੀ, ਠੀਕ ਹੈ ਜੀ। ਇਹ ਆਪਾਂ ਨੂੰ ਫ੍ਰੀ ਆਫ ਕੋਸਟ ਆਪਣੇ ਕੋਲ ਵੀਡੀਓ ਆ ਗਈ ਹੈ ਸਾਰੀ, ਠੀਕ ਹੈ। ਉਹ ਦੇਖੋ ਵੀਡੀਓ ਬਣ ਗਈ, ਫੋਟੋ ਤੋਂ ਕਿੰਨੀ ਸੋਹਣੀ ਵੀਡੀਓ ਬਣ ਗਈ ਆ। ਹੁਣ ਆਪਾਂ ਥੋੜ੍ਹੀ ਦੇਰ ਤੱਕ ਆਪਾਂ ਦਾ ਵੇਟ ਕਰਨਾ ਵਾ ਜਦੋਂ ਤੱਕ ਆਪਣੀ ਇਹ ਬਣ ਕੇ ਰੈਡੀ ਨਹੀਂ ਹੁੰਦੀ। ਐਕਸਪੋਰਟ ਹੁੰਦੀ ਵੀ 66% ਹੋ ਗਈ ਆ। ਇਹ ਜਦੋਂ 100% ਹੋ ਗਈ ਤਾਂ ਆਪਾਂ ਨੂੰ ਡਾਊਨਲੋਡ ਦੀ ਆਪਸ਼ਨ ਦੇਗਾ, ਤਾਂ ਆਪਾਂ ਇਹਨੂੰ ਵੀਡੀਓ ਨੂੰ ਆਪਾਂ ਡਾਊਨਲੋਡ ਕਰ ਲੈਣਾ। ਤੁਹਾਨੂੰ ਮੈਂ ਡਾਊਨਲੋਡ ਵੀ ਕਰਕੇ ਦਿਖਾਊਂਗਾ ਇਹ ਕਿਵੇਂ ਦੀ ਲੱਗੀ ਹੈ। ਦੇਖੋ, ਡਾਊਨਲੋਡ ਦਾ ਆਪਸ਼ਨ ਆ ਗਿਆ, ਆਪਾਂ ਇੱਥੇ ਡਾਊਨਲੋਡ ਤੇ ਕਲਿੱਕ ਕਰਾਂਗੇ। ਹੁਣ ਇਹ ਜਿਹੜੀ ਆ ਵੀਡੀਓ ਮੇਰੀ ਇਹ ਡਾਊਨਲੋਡ ਹੋਣ ਲੱਗ ਜਾਏਗੀ, ਆਪਾਂ ਇਹਨੂੰ ਸੇਵ ਕਰ ਲਾਂਗੇ। ਫਿਰ ਮੈਂ ਤੁਹਾਨੂੰ ਜਦੋਂ ਡਾਊਨਲੋਡ ਹੋ ਗਈ, ਤੁਹਾਨੂੰ ਗੈਲਰੀ ਦੇ ਵਿੱਚ ਤੁਹਾਡੀ ਸਿੱਧੀ ਇਹ ਸਾਰੀ ਗੈਲਰੀ ਦੇ ਵਿੱਚ ਜਾਣਗੀਆਂ ਜੀ। ਠੀਕ ਆ, ਆਹ ਮੈਂ ਸੇਵ ਕਰ ਲਈ ਵੀਡੀਓ, ਅੱਜ ਉਹ ਚੱਲ ਗਈ। ਹੁਣ ਮੈਂ ਜਾਣਾ, ਤੁਹਾਨੂੰ ਇਹ ਕਰਕੇ ਦਿਖਾਣਾ ਵੀ ਕਿੱਥੇ ਗਈ ਹੈ ਮੇਰੀ ਵੀਡੀਓ। ਠੀਕ ਹੈ ਜੀ, ਆਹ ਦੇਖੋ ਮੇਰੀ ਵੀਡੀਓ ਸੀ ਜਿਹੜੀ ਇਹ ਆ ਇੱਥੇ ਆ ਗਈ ਆ, ਆ ਰਹੀ ਹੈ ਮੇਰੀ ਵੀਡੀਓ। ਤੁਹਾਨੂੰ ਪਲੇ ਕਰਕੇ ਦਿਖਾ ਦਿੰਦਾ ਮੈਂ ਇੱਕ ਵਾਰ। ਠੀਕ ਹੈ ਜੀ, ਆਹ ਵੀਡੀਓ ਮੇਰੀ ਦੇਖੋ, ਵੀਡੀਓ ਬਣ ਗਈ ਨਾ। ਹੁਣ ਆਪਾਂ ਕੀ ਕਰਨਾ ਵਾ, ਇਸੇ ਤਰ੍ਹਾਂ ਤੁਸੀਂ ਜਿੰਨੀਆਂ ਵੀ ਫੋਟੋ ਤੁਸੀਂ ਕਰੋਗੇ ਨਾ ਡਾਊਨਲੋਡ, ਸਾਰੀ ਫੋਟੋ ਤੁਸੀਂ ਉਸੇ ਪ੍ਰੋਮਪਟ ਨੂੰ ਤੁਸੀਂ ਕਾਪੀ ਕਰ ਕਰਕੇ ਸਾਰੀ ਫੋਟੋ ਡਾਊਨਲੋਡ ਕਰ ਲੈਣੀ ਆ। ਡਾਊਨਲੋਡ ਕਰਕੇ ਫਿਰ ਤੁਸੀਂ ਇੱਦਾਂ ਵੀਡੀਓ ਬਣਾ ਲੈਣੀ, ਸਾਰੀ ਫੋਟੋ ਦੀ ਵੀਡੀਓ ਬਣਾ ਲੈਣੀ ਆ। ਜਦੋਂ ਵੀਡੀਓ ਬਣ ਗਈ, ਹੁਣ ਤੁਸੀਂ ਆਪਣਾ ਮੇਨ ਕੰਮ ਹੈਗਾ ਐਡੀਟਿੰਗ ਦਾ। ਦੇਖੋ ਆਪਣੀ ਸੀਗਾ ਜਿਹੜਾ ਆਪਾਂ ਆਹ ਆਪਣੀ ਪਈ ਆ ਉਹ ਕਹਾਣੀ ਭੂਤਾਂ ਵਾਲੀ, ਆਹ ਤੁਹਾਨੂੰ ਸੁਣਾ ਦਿੰਦਾ ਮੈਂ ਇੱਕ ਵਾਰ, ਹਨਾ, ਤੁਸੀਂ ਸੁਣੋ।
खोई हुई आवाज़ गांव में एक पुराना कुआं था, जिसे लोग खौफनाक कुआं कहते थे।
खोई हुई आवाज़ गांव में एक पुराना कुआं था, जिसे लोग खौफनाक कुआं कहते थे।
कहते थे कि वहां से कभी कभी एक फीकी आवाज़ आती।
कहते थे कि वहां से कभी कभी एक फीकी आवाज़ आती।
ਠੀਕ ਹੈ ਜੀ, ਇਹ ਹੋ ਗਿਆ। ਹੁਣ ਤੁਸੀਂ ਕੀ ਕਰਨਾ ਵਾ, ਤੁਸੀਂ YouTube ਦੇ ਉੱਤੇ ਜਾਣਾ ਵਾ। YouTube ਦੇ ਉੱਤੇ ਜਾ ਕੇ ਨਾ ਇੱਕ ਹੋਰਰ ਮਿਊਜ਼ਿਕ ਆ ਜਿਹੜਾ ਡਾਊਨਲੋਡ ਕਰ ਲੈਣਾ, ਹੋਰਰ ਮਿਊਜ਼ਿਕ ਜਿਹੜਾ ਡਾਊਨਲੋਡ ਕਰ ਲੈਣਾ ਕਿ ਉਹਨੂੰ ਕਿਵੇਂ ਡਾਊਨਲੋਡ ਕਰਨਾ ਵਾ, ਹਨਾ, ਤਾਂ ਤੁਸੀਂ ਮੈਨੂੰ ਇੰਸਟਾਗ੍ਰਾਮ 'ਤੇ ਫੋਲੋ ਕਰਕੇ ਮੈਸੇਜ ਕਰ ਦਿਓ, ਮੈਂ ਤੁਹਾਨੂੰ ਦੱਸ ਦਾਂਗਾ ਵੀ ਤੁਸੀਂ ਕਿਵੇਂ ਡਾਊਨਲੋਡ ਕਰਨਾ ਵਾ। ਤੁਸੀਂ ਹੋਰਰ ਮਿਊਜ਼ਿਕ ਵੀ ਡਾਊਨਲੋਡ ਕਰ ਲਿਆ, ਸਾਰਾ ਕੁਝ ਡਾਊਨਲੋਡ ਕਰ ਲਿਆ। ਡਾਊਨਲੋਡ ਕਰਨ ਤੋਂ ਬਾਅਦ ਤੁਸੀਂ ਹੁਣ ਐਡੀਟਿੰਗ ਐਪਲੀਕੇਸ਼ਨ ਦੇ ਵਿੱਚ ਚਲੇ ਜਾਣਾ। ਮੈਂ ਪ੍ਰੀਮੀਅਰ ਪ੍ਰੋ 'ਤੇ ਐਡਿਟ ਕਰਦਾ ਪਿਆ ਵਾਂ ਅਤੇ ਤੁਸੀਂ ਆਪਣੇ VN ਦੇ ਵਿੱਚ ਇਹਨੂੰ ਐਡਿਟ ਕਰ ਸਕਦੇ ਹੋ। ਹੁਣ ਜੋ ਵੀ ਮੈਂ ਡਾਟਾ ਸੀਗਾ ਜਿਹੜਾ ਮੇਰਾ, ਹਨਾ, ਉਹ ਸਾਰਾ ਮੈਂ ਇਹਦੇ ਵਿੱਚ ਲੈ ਕੇ ਆਇਆ ਵਾਂ। ਹੁਣ ਮੈਂ ਕੀ ਕਰਾਂਗਾ, ਸਾਰਾ ਇਹਨੂੰ ਚੱਕ ਕੇ ਮੈਂ ਆਪਣੇ ਐਡੀਟਿੰਗ ਦੇ ਵਿੱਚ ਲੈ ਕੇ ਆ ਜਾਵਾਂਗਾ। ਆਹ ਦੇਖੋ, ਮੈਂ ਲੈ ਕੇ ਆ ਗਿਆ, ਐਡੀਟਿੰਗ ਦੇ ਵਿੱਚ ਲੈ ਕੇ ਆ ਗਿਆ ਜੀ। ਸਾਰੀ ਵੀਡੀਓ ਨੂੰ ਮੈਂ ਐਡੀਟਿੰਗ ਦੇ ਵਿੱਚ ਲੈ ਆਇਆ। ਇਹ ਮੇਰੀ ਸਾਰੀ ਵੀਡੀਓ ਆ ਗਈ। ਹੁਣ ਜਿਹੜੀ ਆਡੀਓ ਸੀ ਮੇਰੀ, ਮੈਂ ਆਡੀਓ ਨੂੰ ਵੀ ਚੱਕ ਕੇ ਮੈਂ ਇੱਥੇ ਲੈ ਆਉਣਾ, ਆਪਣੇ ਐਡੀਟਿੰਗ ਦੇ ਵਿੱਚ ਲੈ ਆਉਣਾ ਵੀਡੀਓ ਨੂੰ, ਆਡੀਓ ਨੂੰ। ਆਹ ਮੈਂ ਆਡੀਓ ਲਿਆਂਦੀ ਹੈ ਜੀ। ਠੀਕ ਹੈ ਜੀ, ਆਹ ਮੇਰੀ ਆਡੀਓ ਆ ਗਈ ਆ। ਅਤੇ ਪਹਿਲਾਂ ਆਪਾਂ ਦੇਖਦੇ ਹਾਂ ਮੇਰੀ ਵੀਡੀਓ ਨੇ ਸਾਰੀਆਂ, ਹਨਾ, ਅਤੇ ਆਪਾਂ ਪਹਿਲਾਂ ਜਾਵਾਂਗੇ ਆਡੀਓ ਵੱਲ। ਪਹਿਲਾਂ ਆਪਾਂ ਆਡੀਓ ਰੱਖਣੀ ਆ ਅਤੇ ਆਪਾਂ ਹੁਣ ਆਡੀਓ ਦੇਖਦੇ ਹਾਂ ਮੇਰੀ ਕਿੱਥੇ ਪਈ ਆ। ਆਡੀਓ ਤੇ ਇਹਦੇ ਵਿੱਚ ਹੀ ਆ ਗਈ ਆ। ਇਹ ਆਪਾਂ ਆਡੀਓ ਦੇਖਦੇ ਹਾਂ ਮੇਰੀ ਕਿੱਥੇ ਆ। ਫੋਨ 'ਤੇ ਬਹੁਤ ਸੌਖੀ ਹੋ ਜਾਂਦੀ, ਬਹੁਤ ਵਧੀਆ ਹੋ ਜਾਂਦੀ। ਫੋਨ 'ਤੇ ਕੋਈ ਔਖਾ ਕੰਮ ਨਹੀਂ ਹੈਗਾ, ਬਹੁਤ ਹੀ ਸੌਖਾ ਕੰਮ ਆ ਇਹ। ਠੀਕ ਹੈ ਜੀ, ਤੁਸੀਂ ਕਰ ਸਕਦੇ ਹੋ ਫੋਨ 'ਤੇ ਬੜੇ ਆਰਾਮ ਨਾਲ ਤੁਸੀਂ ਕਰ ਸਕਦੇ ਹੋ ਇਹਨੂੰ। ਇਹ ਆਹ ਪਈ ਹੈ ਮੇਰੀ ਆਡੀਓ, ਤੁਹਾਨੂੰ ਮੈਂ ਸੁਣਾ ਦਿੰਦਾ।
खोई हुई आवाज़ गांव में एक पुराना कुआं
ਠੀਕ ਹੈ ਜੀ, ਆਹ ਆਡੀਓ ਨੂੰ ਚੱਕ ਕੇ ਮੈਂ ਇੱਥੋਂ ਸੇਮ ਚੱਕ ਕੇ ਮੈਂ ਇਹਨੂੰ ਇੱਥੇ ਰੱਖ ਲੈਣਾ ਜੀ।
खोई हुई आवाज़ गांव में एक पुराना कुआं था।
ਆਡੀਓ ਨੂੰ ਚੱਕ ਕੇ ਮੈਂ ਇੱਥੇ ਰੱਖ ਲੈਣਾ। ਠੀਕ ਹੈ ਜੀ, ਆਹ ਮੇਰੀ ਆਡੀਓ ਆ ਗਈ ਸੀਗਾ, ਤੁਹਾਨੂੰ ਇੱਕ ਵਾਰੀ ਸੁਣਾ ਵੀ ਦੇਣਾ ਆਡੀਓ ਇਹ।
हुई आवाज़ गांव में एक पुराना कुआं था, जिसे लोग खौफनाक कुआं कहते थे।
हुई आवाज़ गांव में एक पुराना कुआं था, जिसे लोग खौफनाक कुआं कहते थे।
ਠੀਕ ਹੈ ਜੀ, ਇਹ ਮੇਰਾ ਆ ਗਿਆ। ਹੁਣ ਜਿਹੜੀ ਆਪਣੀ ਵੀਡੀਓ ਸੀ ਸਾਰੀ, ਉਹ ਵੀਡੀਓ ਆਪਾਂ ਇੱਥੇ ਲਾਉਣੀ ਆ ਆਪਾਂ, ਹਨਾ। ਆਪਾਂ ਵੀਡੀਓ ਕਿਵੇਂ ਲਾਉਣੀ ਆ ਤੁਹਾਨੂੰ ਮੈਂ ਉਹ ਵੀ ਦੱਸ ਦਿੰਦਾ ਅੱਗੇ ਅੱਗੇ ਵੀਡੀਓ। ਸਭ ਤੋਂ ਪਹਿਲਾਂ ਆਪਾਂ ਨੰਬਰ 1 ਵਾਲੀ ਵੀਡੀਓ ਲਾਵਾਂਗੇ। ਕਿਹੜੀ ਨੰਬਰ 1 ਵਾਲੀ ਵੀਡੀਓ ਸੀਗੀ? ਆਪਾਂ ਨੰਬਰ 1 ਵਾਲੀ ਵੀਡੀਓ ਆਪਾਂ ਲਾਉਂਦੇ ਹਾਂ ਇੱਥੇ। ਆਪਾਂ ਇੱਥੇ ਮੈਂ ਨੰਬਰ ਲਿਖੇ ਹੋਏ ਨੇ ਇਕੱਲੀ ਇਕੱਲੀ ਵੀਡੀਓ ਦੇ। ਇਹ ਸਾਰੀ ਮੈਂ ਤੁਹਾਨੂੰ ਦੱਸ ਦਿੰਦਾ ਕਿੱਦਾਂ ਐਡਿਟ ਕਰਨੀ ਹੈ ਨਾ। ਇੱਕ ਦੋ ਲਾ ਕੇ ਤੁਹਾਨੂੰ ਦਿਖਾਉਣਾ ਵਾ, ਫਿਰ ਤੁਹਾਨੂੰ ਅੱਗੇ ਦੱਸਾਂਗਾ ਤੁਸੀਂ ਇਹਦਾ ਅੱਗੇ ਕਿਵੇਂ ਤੁਸੀਂ ਇਹਨੂੰ ਕਰਨਾ ਵਾ।
ਇਹ ਨੰਬਰ 1 ਕਿੱਥੇ ਇਹਦਾ? ਨੰਬਰ 1 ਆਪਾਂ ਲਾ ਦਿੰਦੇ ਹਾਂ ਇਹਦਾ ਇੱਥੇ। ਆ ਰਿਹਾ ਨੰਬਰ 1, ਠੀਕ ਹੈ ਜੀ। ਮੈਂ ਆਹ ਨੰਬਰ 1 ਵੀਡੀਓ ਨੂੰ ਚੱਕ ਕੇ ਮੈਂ ਇੱਥੇ ਲਾ ਦਾਂਗਾ। ਓਕੇ, ਆਹ ਨੰਬਰ 1 ਲੱਗ ਗਿਆ, ਠੀਕ ਹੈ ਜੀ। ਹੁਣ ਨੰਬਰ 2 ਆ, ਇਹਦੇ ਵਿੱਚ ਆਪਾਂ ਨੂੰ ਲੱਭਣੇ ਪੈਣੇ, ਥੋੜ੍ਹੀ ਜਿਹੀ ਮਿਹਨਤ ਇੱਥੇ ਲੱਗਣੀ ਆ ਆਪਣਾ। ਤੁਸੀਂ ਨਾ ਵੀਡੀਓ ਦੇ ਜਿਵੇਂ ਜਿਵੇਂ ਵੀਡੀਓ ਤੁਸੀਂ ਡਾਊਨਲੋਡ ਕਰੋਗੇ, ਉੱਦਾਂ ਦਾ ਤੁਸੀਂ ਨੰਬਰ 1 1 2 3 ਪਾਈ ਜਾਇਓ, ਕਿਉਂਕਿ ਤੁਹਾਨੂੰ ਲੱਭਣ ਦੇ ਵਿੱਚ ਨਾ ਬਾਅਦ ਚੋਂ ਆਸਾਨੀ ਹੋਏਗੀ, ਨਹੀਂ ਤਾਂ ਤੁਹਾਨੂੰ ਬਹੁਤ ਦਿੱਕਤ ਆਏਗੀ। ਜਿੱਦਾਂ ਮੈਂ ਨੰਬਰ ਲਿਖੇ ਹੋਏ ਆ, ਮੈਂ ਫਾਈਂਡ ਕਰ ਲੈਂਦਾ ਇਹਦੇ ਵਿੱਚ ਨਾ, ਇਹ ਲੱਗ ਜਾਣਗੇ ਸਾਰੇ ਫਾਈਂਡ ਦੇ ਹਿਸਾਬ ਨਾਲ। ਇਹ ਆਪਾਂ ਸਾਰੀਆਂ ਫੋਟੋ ਆਪਾਂ ਡਾਊਨਲੋਡ ਕੀਤੀ, ਫੋਟੋ ਤੋਂ ਆਪਾਂ ਵੀਡੀਓ ਬਣਾਈ ਸੀ, ਉਹ ਸਾਰੀ ਆਪਾਂ ਨਾ ਟਾਈਮ ਲਾਈਨ ਦੇ ਉੱਤੇ ਲਾ ਲੈਣੀ ਆ ਹਨਾ। ਕਿਵੇਂ ਜਿਵੇਂ ਜਿਵੇਂ ਲਾਈ ਆ ਨਾ ਤੁਸੀਂ, ਇੱਦਾਂ ਚੱਕ ਚੱਕ ਕੇ ਸਾਰੀਆਂ ਟਾਈਮ ਲਾਈਨ ਦੇ ਉੱਤੇ ਰੱਖ ਲੈਣੀ ਇੱਦਾਂ ਹਨਾ। ਐਡੀਟਿੰਗ ਦੇ ਵਿੱਚ ਮੈਂ ਤੁਹਾਨੂੰ ਦੱਸਿਆ ਹੀ ਹੋਇਆ। ਤੁਸੀਂ ਇੱਕ ਚੀਜ਼ ਕਰਨੀ, ਜਦੋਂ ਤੁਸੀਂ ਐਡਿਟ ਕਰੋਗੇ ਨਾ, ਇਹਦਾ ਸਾਈਜ਼ ਦੇਖੋ ਛੋਟਾ, ਇਹ 'ਤੇ ਕਲਿੱਕ ਕਰਕੇ ਤੁਸੀਂ ਇਹਦਾ ਸਾਈਜ਼ ਇਹਨੂੰ ਪੂਰਾ ਕਰ ਲੈਣਾ ਸਕਰੀਨ ਦੇ ਉੱਤੇ, ਠੀਕ ਹੈ ਜੀ। ਤੇ ਇਸੀ ਤਰ੍ਹਾਂ ਤੁਸੀਂ ਅਗਲੀ ਦਾ ਕਰ ਲੈਣਾ, ਇਹਨੂੰ ਕਲਿੱਕ ਕਰਨਾ ਤੇ ਇਹਦਾ ਜਿਹੜਾ ਸਾਈਜ਼ ਆ, ਇਹਦਾ ਵੀ ਤੁਸੀਂ ਸੇਮ ਸਾਈਜ਼ ਇਹਦਾ ਕਰ ਲੈਣਾ। ਤੁਸੀਂ ਇੱਕ ਚੀਜ਼ ਨੋਟ ਕਰੋ, ਆਹ ਜਿਹੜਾ ਇੱਥੇ ਆ ਨਾ, ਆਹ ਦੇਖੋ, ਆਹ ਜਿਹੜਾ ਉੱਪਰ ਦਿਖਦਾ ਪਿਆ ਵਾ ਤੁਸੀਂ, ਇਹ ਵਾਟਰਮਾਰਕ ਆਇਆ ਹੋਇਆ ਵਾ। ਇਹ ਵਾਟਰਮਾਰਕ ਨਹੀਂ ਹੋਣਾ ਚਾਹੀਦਾ। ਆਪਾਂ ਇਹਦਾ ਵਾਟਰਮਾਰਕ ਹੈ ਜਿਹੜਾ, ਇਹ ਆਪਾਂ ਇੱਥੋਂ ਰਿਮੂਵ ਕਰਨਾ। ਇਹ ਰਿਮੂਵ ਕਿੱਦਾਂ ਹੋਊਗਾ? ਜਿੱਦਾਂ ਸਬਸਕ੍ਰਾਈਬਰ ਦਾ ਬਟਨ ਆ ਨਾ ਆਪਣੇ ਕੋਲ, ਆਹ ਤੁਸੀਂ ਦੇਖ ਸਕਦੇ ਹੋ, ਆਹ ਸਬਸਕ੍ਰਾਈਬਰ ਦਾ ਬਟਨ ਆ ਨਾ, ਆਪਾਂ ਸਬਸਕ੍ਰਾਈਬਰ ਦੇ ਬਟਨ ਨੂੰ ਚੱਕ ਕੇ ਆਪਾਂ ਇਹਦੇ ਉੱਪਰ ਰੱਖ ਦਾਂਗੇ, ਠੀਕ ਹੈ ਜੀ। ਕਿਵੇਂ ਰੱਖਣਾ ਉਹ ਵੀ ਮੈਂ ਤੁਹਾਨੂੰ ਦੱਸਦਾ ਵਾਂ ਅੱਗੇ। ਤੇ ਆਪਾਂ ਕੀ ਕਰਨਾ, ਸਬਸਕ੍ਰਾਈਬਰ ਦੇ ਬਟਨ 'ਤੇ ਕਲਿੱਕ ਕਰਾਂਗੇ ਆਪਾਂ, ਠੀਕ ਹੈ ਜੀ। ਆਪਾਂ ਇਹਨੂੰ ਚੱਕ ਕੇ ਥੋੜ੍ਹਾ ਜਿਹਾ ਆਪਾਂ ਇੱਥੇ ਰੱਖ ਦਾਂਗੇ ਤੇ ਥੋੜ੍ਹਾ ਜਿਹਾ ਆਪਾਂ ਇਹਨੂੰ ਇੱਥੇ ਵੱਡਾ ਕਰ ਦਾਂਗੇ। ਆਪਾਂ ਇਹਨੂੰ ਥੋੜ੍ਹਾ ਜਿਹਾ ਆਪਾਂ ਇਹਨੂੰ ਵੱਡਾ ਕਰ ਦਾਂਗੇ ਤੇ ਇਹਨੂੰ ਇੱਥੇ ਲਾ ਦਾਂਗੇ। ਤੁਸੀਂ ਆਪਣਾ ਲੋਗੋ ਵੀ ਲਾ ਸਕਦੇ ਹੋ ਇੱਥੇ, ਠੀਕ ਹੈ ਜੀ।
उन्होंने एक रहस्य का अंत किया।
ਆਹ ਲੱਗ ਗਿਆ, ਉਹ ਬਣ ਗਈ ਨਾ। ਹੁਣ ਆਪਾਂ ਕੀ ਕਰਦੇ ਹਾਂ, ਇੱਥੇ ਆਪਣਾ ਇਫੈਕਟ ਲਾ ਦਿੰਦੇ ਹਾਂ।
कि उन्होंने एक रहस्य का अंत किया।
ਆਪਾਂ ਇੱਥੇ ਥੋੜ੍ਹਾ ਜਿਹਾ ਇਫੈਕਟ ਲਾ ਦਿੰਦੇ ਹਾਂ। ਇਫੈਕਟ ਨਾਲ ਆਇਆ ਕਿ ਆਪਣੀ ਵੀਡੀਓ ਜਿਹੜੀ ਹੋਰ ਵਧੀਆ ਬਣ ਜਾਏਗੀ। ਆਪਾਂ ਚੱਕ ਕੇ ਇਹ ਇਫੈਕਟ ਇੱਥੇ ਲਾ ਦਿੰਦੇ ਹਾਂ, ਠੀਕ ਹੈ ਜੀ।
कुआं अब शांत हो गया था और रोहित ने अपनी जिज्ञासा को एक सीख में बदल दिया।
ਆਹ ਦੇਖੋ,
कुआं अब शांत हो गया था और रोहित ने अपनी जिज्ञासा को एक सीख में बदल दिया।
ਠੀਕ ਹੈ ਜੀ। ਹੁਣ ਆਪਣੀ ਇਹ ਵੀਡੀਓ ਬਣ ਗਈ। ਹੁਣ ਵੀਡੀਓ ਬਣਨ ਤੋਂ ਬਾਅਦ ਹੁਣ ਆਪਾਂ ਕੀ ਕਰਨਾ, ਇੱਥੇ ਨਾ ਆਪਾਂ ਇੱਕ ਹਲਕਾ ਜਿਹਾ ਹੋਰਰ ਮਿਊਜ਼ਿਕ ਲਗਾਉਣਾ ਆਪਾਂ ਇੱਥੇ ਵੀ, ਜਾਣੀ ਕਿਉਂਕਿ ਭੂਤਾਂ ਵਾਲੀ ਆਪਣੀ ਕਹਾਣੀ ਆ, ਤਾਂ ਆਪਾਂ ਇੱਥੇ ਹੋਰ ਹਲਕਾ ਜਿਹਾ ਹੋਰਰ ਮਿਊਜ਼ਿਕ ਲਗਾਉਣਾ ਵਾ। ਜਿਵੇਂ ਮੈਂ ਤੁਹਾਨੂੰ ਦੱਸਿਆ ਵੀ ਤੁਸੀਂ ਹੋਰਰ ਤੁਸੀਂ ਮਿਊਜ਼ਿਕ ਤੁਸੀਂ YouTube ਤੋਂ ਡਾਊਨਲੋਡ ਕਰ ਸਕਦੇ ਹੋ, ਕਾਪੀਰਾਈਟ ਨਹੀਂ ਆਏਗਾ। ਤੁਸੀਂ ਨੋ ਕਾਪੀਰਾਈਟ ਮਿਊਜ਼ਿਕ ਡਾਊਨਲੋਡ ਕਰਨਾ। ਜਿਵੇਂ ਮੇਰੇ ਕੋਲ ਇੱਕ ਆ ਪਿਆ ਵਾ ਹਨਾ, ਆਹ ਇਹਦਾ ਇਕੱਲਾ ਮੈਂ ਮਿਊਜ਼ਿਕ ਵਰਤਾਂਗਾ ਨਾ, ਵੀਡੀਓ ਵੀ ਨਾਲ ਆ। ਮੈਂ ਇੱਥੋਂ ਚੱਕ ਕੇ ਇਹਨੂੰ ਇੱਥੇ ਚੱਕ ਕੇ ਰੱਖ ਲਾਂਗਾ, ਇੱਥੇ ਚੱਕ ਕੇ ਆਹ ਲਗਾ ਲਿਆ ਮੈਂ। ਹੁਣ ਤੁਹਾਨੂੰ ਮੈਂ ਮਿਊਜ਼ਿਕ ਵੀ ਇਹਦਾ ਰੱਖ ਦੇਣਾ, ਹੁਣ ਮੈਂ ਤੁਹਾਨੂੰ ਸੁਣਾਉਣਾ।
आती थी जो सुनने वाले के दिल में डर पैदा कर देती थी। गांव के बच्चे वहां जाने से डरते थे, लेकिन
आती थी जो सुनने वाले के दिल में डर पैदा कर देती थी।
ਆਹ ਦੇਖੋ, ਪਿੱਛੇ ਇਹਦਾ ਮਿਊਜ਼ਿਕ ਸੁਣਦਾ ਪਿਆ ਨਾ,
एक दिन 12 साल का रोहित अपनी जिज्ञासा पर काबू नहीं रख सका।
गांव के बच्चे वहां जाने से डरते थे, लेकिन एक दिन 12 साल का रोहित अपनी जिज्ञासा पर काबू नहीं रख सका।
एक शाम रोहित ने तय किया कि वह कुएं के पास जाएगा।
ਠੀਕ ਹੈ ਜੀ। ਹੁਣ ਦੇਖੋ, ਮੈਂ ਨਾ ਸਟਾਰਟਿੰਗ 'ਚ ਵਧੀਆ ਬਣਾਉਣ ਵਾਸਤੇ ਇੱਕ ਵਧੀਆ ਜਿਹਾ ਮੇਰੇ ਦੇ ਅੱਗੇ ਨਾ ਇੱਕ ਇਫੈਕਟ ਜਿਹਾ ਲਾਇਆ ਬੜਾ ਸੋਹਣਾ।
एक शाम रोहित ने तय किया कि वह कुएं के पास जाएगा।
ਆਹ ਦੇਖੋ, ਦੇਖਿਓ, ਸਟਾਰਟਿੰਗ ਦੇ ਵਿੱਚ ਦੇਖਿਓ।
खोई हुई आवाज गांव में एक पुराना कुआं था, जिसे लोग खौफनाक कुआं कहते थे।
खोई हुई आवाज
ਠੀਕ ਹੈ ਜੀ।
कहते थे कि वहां से कभी कभी एक फीकी आवाज आती थी।
गांव में एक पुराना कुआं था जिसे लोग खौफनाक कुआं कहते थे।
ਹੁਣ ਇਹਨੂੰ ਕੀ ਕਰਨਾ, ਆਪਾਂ ਇਹਨੂੰ ਐਕਸਪੋਰਟ ਕਰ ਲਾਂਗੇ। ਇਹਨੂੰ ਸੇਵ ਕਰਕੇ ਇਹਨੂੰ ਤੁਸੀਂ ਕੀ ਕਰਨਾ ਵਾ, ਇਹਨੂੰ ਤੁਸੀਂ ਐਕਸਪੋਰਟ ਕਰ ਲੈਣਾ ਜੀ।
कहते थे कि वहां से कभी कभी एक फीकी आवाज आती थी।
ਇਹਨੂੰ ਐਕਸਪੋਰਟ ਕਰ ਲੈਣਾ। ਇਹ ਬਹੁਤ ਛੇਤੀ ਮਤਲਬ ਵੀ ਬਹੁਤ ਵਧੀਆ ਵੀਡੀਓ ਬਣ ਜਾਣੀ ਆ। ਇਹ ਵੀਡੀਓ ਜਦੋਂ ਤੁਹਾਨੂੰ ਕਰਨੀ ਆ ਗਈ ਨਾ, ਤੁਸੀਂ ਵੱਧ ਤੋਂ ਵੱਧ ਮੈਨੂੰ ਲੱਗਦਾ 10-15 ਮਿੰਟ ਦੇ ਵਿੱਚ ਤੁਸੀਂ ਇਹ ਵੀਡੀਓ ਰੈਡੀ ਕਰ ਲਓਗੇ। ਤੁਸੀਂ ਨਾ ਇਹ ਤਾਂ ਦੇਖੋ ਆਪਣੀ 2-3 ਮਿੰਟ ਦੀ ਬਣਾਉਂਦੇ ਪਏ, ਜੇ ਤੁਸੀਂ ਇਹਦੇ ਹੋਰਰ ਕਹਾਣੀਆਂ ਤੇ ਤੁਸੀਂ ਸ਼ੋਰਟ ਵੀ ਬਣਾਓਗੇ ਨਾ, ਸ਼ੋਰਟ ਵੀ 1 ਮਿੰਟ ਦਾ ਸ਼ੋਰਟ ਬਣਦਾ ਨਾ, ਤੁਸੀਂ 45 ਕੁ ਸਕਿੰਟ ਦੀ ਤੁਸੀਂ ਵੀਡੀਓ ਬਣਾਓਗੇ। 45 ਸੈਕਿੰਡ ਦੀ ਵੀਡੀਓ ਨੂੰ ਕਿੰਨਾ ਟਾਈਮ ਲੱਗੇਗਾ? 45 ਸੈਕਿੰਡ ਦੀ ਵੀਡੀਓ ਨੂੰ ਸਿਰਫ ਮੇਰੇ ਖਿਆਲ 'ਚ 5-10 ਮਿੰਟ ਮਸਾਂ ਲੱਗਣੇ ਆ, ਹਨਾ। ਜੇ ਤੁਸੀਂ ਕਹਿੰਦੇ ਹੋ ਵੀ ਮੈਂ ਸ਼ੋਰਟ ਬਣਾ ਕੇ ਦਿਖਾਵਾਂ ਤੁਹਾਨੂੰ ਫੋਨ ਦੇ ਉੱਤੇ, ਤਾਂ ਪਲੀਜ਼ ਇਸ ਵੀਡੀਓ ਦੇ ਥੱਲੇ ਵੱਧ ਤੋਂ ਵੱਧ ਕਮੈਂਟ ਕਰ ਦਿਓ। ਜਿੰਨੇ ਤੁਹਾਡੇ ਜ਼ਿਆਦਾ ਕਮੈਂਟ ਹੋਣਗੇ, ਮੈਂ ਉਨੀ ਛੇਤੀ ਨਾ ਇੱਕ ਮੋਬਾਈਲ ਫੋਨ ਦੇ ਉੱਤੇ ਇੱਕ ਸ਼ੋਰਟ ਹੋਰਰ ਕਹਾਣੀਆਂ ਦੇ ਇੱਦਾਂ ਬਣਾ ਕੇ ਦੇ ਦਾਂਗਾ। ਉਹਦੇ ਨਾਲ ਕੀ, ਸ਼ੋਰਟ ਨਾਲ ਨਾ ਤੁਹਾਡੇ ਚੈਨਲ ਦੀ ਜਿਹੜੀ ਰੀਚ ਆ, ਤੁਹਾਡੇ ਚੈਨਲ ਦੀ ਰੀਚ ਬੜੀ ਛੇਤੀ ਵੱਧਦੀ ਆ। ਉਹਦੇ ਨਾਲ ਤੁਹਾਨੂੰ ਸਬਸਕ੍ਰਾਈਬਰ ਵੀ ਮਿਲਣਗੇ, ਤੁਹਾਡਾ ਵਾਚ ਟਾਈਮ ਵੀ ਤੁਹਾਨੂੰ ਕੰਪਲੀਟ ਹੋ ਜਾਏਗਾ। ਤੇ ਲੋਕ ਜਿਹੜਾ ਤੁਹਾਡੇ ਸਬਸਕ੍ਰਾਈਬਰ ਵਧੂਗੇ ਨਾ ਸ਼ੋਰਟ ਵੀਡੀਓ ਦੇ ਨਾਲ, ਉਹ ਤੁਹਾਡੀ ਲੌਂਗ ਵੀਡੀਓ ਵੀ ਦੇਖਣ ਆਏਗਾ। ਸੋ ਇਹ ਸਾਰਾ ਥੋੜ੍ਹਾ ਜਿਹਾ ਐਡੀਟਿੰਗ ਦਾ ਕਮਾਲ ਆ। ਜਿਵੇਂ ਜਿਵੇਂ ਮੈਂ ਤੁਹਾਨੂੰ ਦੱਸਾਂ ਸਟੈਪ ਬਾਏ ਸਟੈਪ, ਤੁਸੀਂ ਫੋਟੋ ਕਿੱਥੋਂ ਲੈਣੀਆਂ ਨੇ, ਕਹਾਣੀ ਕਿੱਥੋਂ ਲੈਣੀ ਆ, ਕਿਵੇਂ ਕਿਵੇਂ, ਹੈ ਨਾ, ਤੁਸੀਂ ਇੱਦਾਂ ਟਰਾਈ ਕਰਕੇ ਦੇਖੋ। ਅਤੇ ਉਸ ਤੋਂ ਬਾਅਦ ਤੁਸੀਂ ਐਡੀਟਿੰਗ ਕਰਨੀ ਹੈ। VN ਦੇ ਵਿੱਚ ਐਡੀਟਰ ਜਿਹੜਾ ਮੈਂ ਉਹਦੇ 'ਤੇ ਆਲਰੇਡੀ ਵੀਡੀਓ ਬਣਾਈ ਹੋਏ ਨੇ, VN ਦੇ ਵਿੱਚ ਜਾ ਕੇ ਤੁਸੀਂ ਵੀਡੀਓ ਨੂੰ ਐਡਿਟ ਕਰ ਲੈਣਾ। ਬਹੁਤ ਵਧੀਆ ਵੀਡੀਓ ਉਹ ਐਡਿਟ ਹੋ ਜਾਂਦੀਆਂ ਨੇ, ਬਹੁਤ ਹੀ ਵਧੀਆ ਯਾਨੀ ਕਿ ਹੋ ਜਾਂਦਾ। ਦੇਖੋ, ਆਪਣੀ ਇਹ ਬਣ ਕੇ ਰੈਡੀ ਹੋ ਗਈ ਹੈ। ਦੇਖੋ, ਹੁਣ ਆਪਾਂ ਇਹਨੂੰ ਐਕਸਪੋਰਟ ਕਰ ਲਾਂਗੇ, ਠੀਕ ਹੈ ਜੀ। ਆਪਾਂ ਇਹਨੂੰ ਐਕਸਪੋਰਟ ਕਰ ਲੈਂਦੇ ਹਾਂ। ਆਪਣੀ ਫਾਈਲ ਨੂੰ ਆਪਾਂ ਇੱਥੇ ਐਕਸਪੋਰਟ ਕਰ ਲੈਂਦੇ ਹਾਂ। ਆਪਾਂ ਇੱਥੇ ਲਿਖ ਦਿੰਦੇ ਹਾਂ ਜੋ ਵੀ ਆਪਣੀ ਕਹਾਣੀ ਦਾ ਉਹ ਨਾਂ ਸੀਗਾ ਨਾ, ਭੂਤੀਆ ਜਾਂ ਕੁਛ ਵੀ ਲਿਖ ਲੈਂਦੇ ਹਾਂ। ਆਪਾਂ ਇੱਥੇ ਲਿਖ ਦਿੰਦੇ ਹਾਂ ਭੂਤੀਆ, ਭੂਤੀਆ ਕਹਾਣੀ, ਠੀਕ ਹੈ ਜੀ। ਆਪਾਂ ਇਹਨੂੰ ਐਕਸਪੋਰਟ ਕਰ ਲਾਂਗੇ। ਇਹ ਵੀ 2-4 ਮਿੰਟ ਦੇ ਵਿੱਚ ਐਕਸਪੋਰਟ ਹੋ ਜਾਏਗੀ। ਜਦੋਂ ਇਹ ਹੁਣ ਬਣ ਕੇ ਰੈਡੀ ਹੋ ਜਾਏਗੀ, ਫਿਰ ਮੈਂ ਤੁਹਾਨੂੰ ਦਿਖਾਣਾ, ਤੁਸੀਂ ਦੇਖਣਾ ਵੀ ਇਹ ਕਿੰਨੀ ਵਧੀਆ ਚੀਜ਼ ਬਣੀ ਆ, ਹਨਾ। ਸੋ ਇਹ ਬਹੁਤ ਸੌਖਾ ਕੰਮ ਆ, ਕੋਈ ਔਖਾ ਕੰਮ ਨਹੀਂ ਹੈਗਾ। ਜਿਹੜੇ ਮੇਰੇ ਭੈਣ ਭਰਾ ਮੇਰੇ ਕੋਲ ਕਲਾਸ ਲਾਉਣ ਆਉਂਦੇ ਨੇ ਨਾ ਐਤਵਾਰ ਨੂੰ, ਉਹਨਾਂ ਨੂੰ ਪਤਾ ਵਾ ਐਡੀਟਿੰਗ ਮੈਂ ਉਹਨਾਂ ਨੂੰ ਕਿੰਨੇ ਬਰੀਕੀ ਤਰੀਕੇ ਨਾਲ ਸਿਖਾਉਂਦਾ ਵਾ। ਉਹਨਾਂ ਨੂੰ ਮੈਂ ਦੱਸ ਦੇਣਾ ਵੀ ਕਿਵੇਂ ਤੁਸੀਂ ਵੀਡੀਓ ਨੂੰ ਸ਼ੂਟ ਕਰਨਾ, ਕਿਵੇਂ ਵੀਡੀਓ ਨੂੰ ਤੁਸੀਂ ਐਡਿਟ ਕਰਨਾ, ਕਿਵੇਂ ਵੀਡੀਓ ਨੂੰ ਤੁਸੀਂ ਮਤਲਬ ਵੀ ਉਹਦੇ 'ਤੇ ਥੰਬਨੇਲ ਲਾਉਣਾ, ਕਿਵੇਂ ਤੁਸੀਂ ਉਹਦੇ 'ਤੇ ਲੋਗੋ ਵਗੈਰਾ ਲਾਉਣਾ। ਉਹ ਮੈਂ ਸਟੈਪ ਬਾਏ ਸਟੈਪ ਦੱਸਦਾ ਵਾ ਉਹਨੂੰ। ਜਿਹੜੀ ਵੀ 3-4 ਘੰਟੇ ਦੀ ਕਲਾਸ ਹੁੰਦੀ ਆ, ਉਹਦੇ ਵਿੱਚ ਪ੍ਰੋਪਰਲੀ ਮੈਂ ਇਹੀ ਚੀਜ਼ਾਂ ਸਿਖਾਉਂਦਾ ਵਾ ਉਹਦੇ ਵਿੱਚ। ਸੋ ਅਗਰ ਤੁਹਾਡੇ ਵਿੱਚੋਂ ਕੋਈ ਮੇਰਾ ਭੈਣ ਭਰਾ, ਮੇਰੀ ਜਿਹੜੀ ਐਤਵਾਰ ਨੂੰ ਕਲਾਸ ਲੱਗਦੀ ਜਲੰਧਰ ਸ਼ਹਿਰ ਦੇ ਵਿੱਚ, ਤੁਹਾਡੇ ਵਿੱਚ ਕੋਈ ਮੇਰਾ ਭੈਣ ਭਰਾ ਇਹ ਪੂਰਾ ਕੋਰਸ ਸਿੱਖਣਾ ਚਾਹੁੰਦਾ ਵਾ ਇੱਕ ਦਿਨ ਦੇ ਵਿੱਚ, ਹੈ ਨਾ, ਕਿਵੇਂ ਵੀਡੀਓ ਨੂੰ ਕਿਵੇਂ ਸ਼ੂਟ ਕਰੀਦਾ, ਵੀਡੀਓ ਨੂੰ ਕਿਵੇਂ ਐਡਿਟ ਕਰੀਦਾ, ਵੀਡੀਓ ਨੂੰ ਕਿਵੇਂ ਅਪਲੋਡ ਕਰੀਦਾ, ਕਿਵੇਂ ਟੈਗ ਲਾਈਦੇ, ਕਿਵੇਂ ਟਾਈਟਲ ਲਿਖੀਦਾ, ਜਿਵੇਂ ਦੀ ਮੈਂ ਹੋਰਰ ਕਹਾਣੀਆਂ ਦੱਸੀਆਂ ਤੁਹਾਨੂੰ, ਹੋਰਰ ਕਹਾਣੀਆਂ ਤੁਸੀਂ ਕਿਵੇਂ ਬਣਾਉਣੀਆਂ ਨੇ ਜਾਂ ਕੋਈ ਹੋਰ AI ਦੇ ਨਾਲ ਤੁਸੀਂ ਕਿਵੇਂ ਬਣਾ ਸਕਦੇ ਹੋ, ਹਨਾ, ਉਹ ਪੂਰੀ ਜਾਣਕਾਰੀ ਮੈਂ ਤੁਹਾਨੂੰ ਉਹ ਕਲਾਸ ਦੇ ਵਿੱਚ ਦਿੰਦਾ ਵਾ, ਹਨਾ। ਅਗਰ ਤੁਸੀਂ ਉਹ ਕਲਾਸ ਲਗਾਉਣਾ ਚਾਹੁੰਦੇ ਹੋ ਤਾਂ ਪਲੀਜ਼ ਸਕਰੀਨ 'ਤੇ ਚੱਲ ਰਹੇ ਨੰਬਰ 'ਤੇ ਤੁਸੀਂ ਫੋਨ ਕਰਕੇ ਸਾਡੀ ਟੀਮ ਨਾਲ ਸੰਪਰਕ ਕਰ ਸਕਦੇ ਹੋ। ਸਾਡੀ ਟੀਮ ਕੋਲੋਂ ਤੁਸੀਂ ਪੁੱਛ ਸਕਦੇ ਹੋ ਵੀ ਉਹ ਜਿਹੜੀ ਮੇਰੀ ਕਲਾਸ ਆ ਸੰਡੇ ਨੂੰ ਕਿਹੜੀ ਜਗ੍ਹਾ ਦੇ ਵਿੱਚ ਲੱਗਦੀ ਜਲੰਧਰ ਸ਼ਹਿਰ ਦੇ ਵਿੱਚ, ਵੀ ਜੋ ਵੀ ਉਹਦਾ ਪ੍ਰੋਟੋਕੋਲ ਆ, ਵੀ ਉਹਦਾ ਕੀ ਪ੍ਰੋਟੋਕੋਲ ਹੁੰਦਾ ਵਾ, ਹਨਾ। ਅਗਰ ਤੁਸੀਂ ਇਹ ਹੋਰਰ ਕਹਾਣੀਆਂ ਦਾ ਤੁਸੀਂ ਸਿੱਖ ਲੈਂਦੇ ਹੋ, ਜਾਂ ਫਿਰ ਤੁਸੀਂ ਕਾਰਟੂਨ ਵਾਲੀ ਬੱਚੇ ਦੀ, ਜਿਵੇਂ ਮੈਂ ਕੱਲ੍ਹ ਵੀਡੀਓ ਅਪਲੋਡ ਕੀਤੀ ਸੀ ਨਾ, ਵੀ ਕਾਰਟੂਨ ਦੀ ਵੀਡੀਓ ਆ ਜਿਹੜੀ, ਉਹ ਤੁਸੀਂ ਕਿਵੇਂ ਬਣਾ ਲੈ ਸਕਦੇ ਹੋ। ਅਗਰ ਤੁਸੀਂ ਕਾਰਟੂਨ ਵਾਲੀ ਵੀਡੀਓ ਵੀ ਬਣਾ ਕੇ ਤੁਸੀਂ ਅਪਲੋਡ ਕਰਦੇ ਹੋ ਨਾ, ਤਾਂ ਵੀ ਤੁਸੀਂ YouTube ਤੋਂ ਬਹੁਤ ਵਧੀਆ ਤੁਸੀਂ ਪੈਸੇ ਕਮਾ ਸਕਦੇ ਹੋ। ਕਿਉਂਕਿ ਦੇਖੋ, ਤੁਸੀਂ ਖੁਦ ਸੋਚੋ, ਅੱਜ ਦੇ ਟਾਈਮ ਦੇ ਵਿੱਚ ਹਰ ਇੱਕ ਕੋਈ ਬੱਚਾ ਵਾ, ਜਿਹੜੇ ਛੋਟੇ ਛੋਟੇ ਬੱਚੇ ਨੇ, ਉਹ ਕਾਰਟੂਨ ਦੀ ਵੀਡੀਓ ਬਹੁਤ ਜ਼ਿਆਦਾ ਦੇਖਦੇ ਨੇ। ਜਿਵੇਂ ਇੰਗਲਿਸ਼ ਦੇ ਵਿੱਚ ਪੋਇਮ ਹੋ ਗਈ, ਹਿੰਦੀ ਦੇ ਵਿੱਚ ਪੋਇਮ ਹੋ ਗਈ, ਹੈ ਨਾ। ਤੁਸੀਂ ਇੰਗਲਿਸ਼ ਦੇ ਵਿੱਚ ਵੀ ਪੋਇਮ ਬਣਾ ਸਕਦੇ ਹੋ, ਹਿੰਦੀ ਦੇ ਵਿੱਚ ਵੀ ਬਣਾ ਸਕਦੇ ਹੋ, ਪੰਜਾਬੀ ਦੇ ਵਿੱਚ ਵੀ ਬਣਾ ਸਕਦੇ ਹੋ। ਉਸ ਤੋਂ ਬਾਅਦ ਆਪਾਂ ਗੱਲ ਕਰੀਏ ਹੋਰਰ ਕਹਾਣੀਆਂ ਆ ਗਈਆਂ। ਹੋਰਰ ਕਹਾਣੀਆਂ ਨਾ ਬਾਹਰਲੀ ਕੰਟਰੀ ਹੈ ਜਿਵੇਂ, ਉਹਨਾਂ ਦੇ ਵਿੱਚ ਜ਼ਿਆਦਾ ਦੇਖੀ ਜਾਂਦੀ, ਜਿਵੇਂ ਕੈਨੇਡਾ, ਰਸ਼ੀਆ, ਇੰਗਲੈਂਡ, ਨਿਊਜ਼ੀਲੈਂਡ ਹੋ ਗਿਆ, ਇਟਲੀ ਹੋ ਗਿਆ, ਇਹੋ ਜਿਹੇ ਸ਼ਹਿਰਾਂ ਦੇ ਵਿੱਚ ਜ਼ਿਆਦਾ ਦੇਖੀ ਜਾਂਦੀ ਆ। ਆਪਾਂ ਹਿੰਦੀ ਦੇ ਵਿੱਚ ਘੱਟ ਬਣਾਵਾਂਗੇ ਹੋਰਰ ਕਹਾਣੀਆਂ, ਆਪਾਂ ਇੰਗਲਿਸ਼ ਦੇ ਵਿੱਚ ਜ਼ਿਆਦਾ ਬਣਾਵਾਂਗੇ, ਕਿਉਂਕਿ ਬਾਹਰਲੇ ਜਿਹੜੀ ਕੰਟਰੀਆਂ ਨੇ ਉਹ ਹੋਰਰ ਕਹਾਣੀਆਂ ਇੰਗਲਿਸ਼ ਦੇ ਵਿੱਚ ਜ਼ਿਆਦਾ ਪਸੰਦ ਕਰਦੇ ਆ। ਆਪਾਂ ਇਸ ਜਿੱਦਾਂ ਆਪਾਂ ਹੁਣ ਪੰਜਾਬੀ ਹਿੰਦੀ ਦੇ ਵਿੱਚ ਬਣਾਈ ਆ, ਇਸੇ ਤਰ੍ਹਾਂ ਆਪਾਂ ਇੰਗਲਿਸ਼ ਦੇ ਵਿੱਚ ਬਣਾ ਦਾਂਗੇ। ਕੋਈ ਔਖਾ ਕੰਮ ਨਹੀਂ ਹੈਗਾ। ਜਿੱਥੇ ਆਪਾਂ ਲਿਖਿਆ ਸੀ ਨਾ ਵੀ ਹੋਰਰ ਕਹਾਣੀ ਇਨ ਹਿੰਦੀ, ਆਪਾਂ ਲਿਖਾਂਗੇ ਹੋਰਰ ਕਹਾਣੀ ਇਨ ਇੰਗਲਿਸ਼, ਇੰਗਲਿਸ਼ ਦੇ ਵਿੱਚ ਆ ਜਾਏਗੀ। ਰਸ਼ੀਆ ਦਾ ਲਿਖੋਗੇ, ਰਸ਼ੀਅਨ ਦੇ ਵਿੱਚ ਆ ਜਾਏਗੀ। ਸਪੈਨਿਸ਼ ਦੇ ਵਿੱਚ ਲਿਖੋਗੇ ਤਾਂ ਸਪੈਨਿਸ਼ ਆ ਜਾਏਗੀ। ਬਹੁਤ ਹੀ ਸੌਖਾ ਕੰਮ ਆ। ਬਸ ਇਹ ਹੈ ਕਿ ਯਾਰ ਤੁਹਾਨੂੰ ਨਾ ਤੁਹਾਡੇ ਅੰਦਰ ਸਕਿੱਲ ਹੋਣੀ ਚਾਹੀਦੀ ਆ। ਜਦੋਂ ਤੱਕ ਤੁਹਾਡੇ ਕੋਲ ਸਕਿੱਲ ਨਹੀਂ ਆਏਗੀ, ਹੈ ਨਾ, ਉਦੋਂ ਤੱਕ ਤੁਸੀਂ ਮਤਲਬ ਵੀ ਇਹਨੂੰ ਤੁਸੀਂ ਸਹੀ ਨਹੀਂ ਕਰ ਸਕਦੇ ਹੈਗੇ। ਸੋ ਇਸ ਕਰਕੇ ਤੁਹਾਨੂੰ ਸਕਿੱਲ ਸਿੱਖਣੀ ਹੀ ਪਏਗੀ। ਜਦੋਂ ਤੁਸੀਂ ਸਕਿੱਲ ਸਿੱਖ ਗਏ, ਫਿਰ ਕੋਈ ਕੰਮ ਔਖਾ ਨਹੀਂ ਲੱਗਣਾ ਗਾ, ਤੁਹਾਨੂੰ ਬਿਲਕੁਲ ਸੌਖਾ ਲੱਗਣਾ। ਤੁਸੀਂ ਕਹਿਣਾ ਵੀ ਯਾਰ ਇਹ ਤਾਂ ਬਹੁਤ ਹੀ ਸੌਖਾ ਕੰਮ ਆ, ਕੋਈ ਔਖਾ ਕੰਮ ਨਹੀਂ ਹੈਗਾ, ਹੈ ਨਾ। ਸੋ 10 ਕੁ ਮਿੰਟ ਦੇ ਵਿੱਚ ਤੁਸੀਂ ਇੱਕ ਦਿਨ ਮੰਨ ਕੇ ਚੱਲੋ ਤੁਸੀਂ 10 ਮਿੰਟ ਹੀ ਕੰਮ ਕਰਨਾ, ਸਿਰਫ 10 ਮਿੰਟ ਕੰਮ ਕਰਨਾ ਵਾ। 10 ਮਿੰਟ ਕੰਮ ਕਰਕੇ ਤੁਸੀਂ ਮਹੀਨੇ ਦੇ 50-60 ਹਜ਼ਾਰ ਰੁਪਈਆ, ਲੱਖ ਰੁਪਏ ਤੱਕ ਤੁਸੀਂ ਬੜੇ ਆਰਾਮ ਨਾਲ ਕਮਾ ਸਕਦੇ ਹੋ। ਬਸ ਕੀ ਆ ਕਿ ਬਸ ਤੁਹਾਨੂੰ ਇੱਕ ਸਕਿੱਲ ਹੋਣੀ ਚਾਹੀਦੀ ਹੈ ਇਹਦੇ ਵਿੱਚ। ਨਾ ਤਾਂ ਤੁਸੀਂ ਆਪਣਾ ਫੇਸ ਦਿਖਾਉਣਾ ਹੈਗਾ, ਨਾ ਤੁਸੀਂ ਆਪਣਾ ਮਤਲਬ ਵੀ ਆਵਾਜ਼ ਦੇਣੀ ਹੈਗੀ, ਨਾ ਤੁਸੀਂ ਫੋਟੋ ਲੱਭਣ ਦੀ ਲੋੜ ਹੈਗੀ, ਨਾ ਤੁਹਾਨੂੰ ਵੀਡੀਓ ਸ਼ੂਟ ਕਰਨ ਦੀ ਲੋੜ ਹੈਗੀ। ਕੁਛ ਵੀ ਨਹੀਂ ਕਰਨਾ ਹੈਗਾ, ਸਾਰਾ ਕੁਛ ਆਪਾਂ AI ਤੋਂ ਹੀ ਕਰਨਾ ਵਾ। ਹੁਣ ਜਿਹੜੀ ਆਪਣੀ ਵੀਡੀਓ ਬਣ ਕੇ ਰੈਡੀ ਹੋ ਗਈ ਆ, ਹੁਣ ਮੈਂ ਤੁਹਾਨੂੰ ਵੀਡੀਓ ਦਿਖਾ ਦਿੰਦਾ ਵਾ ਆਪਣੀ। ਤੁਸੀਂ ਦੇਖ ਸਕਦੇ ਹੋ, ਮੈਂ ਤੁਹਾਨੂੰ ਵੀਡੀਓ ਦਿਖਾਉਣਾ ਆਪਣੀ, ਹੈ ਨਾ, ਕਿੱਥੇ ਸੇਵ ਹੋਈ ਆ। ਉਹ ਗੈਲਰੀ ਦੇ ਵਿੱਚ ਸੇਵ ਹੋ ਗਈ ਆ ਤੇ ਤੁਹਾਨੂੰ ਮੈਂ ਗੈਲਰੀ ਦੇ ਵਿੱਚ ਦਿਖਾ ਦਿੰਦਾ। ਆਪਾਂ ਲਿਖਿਆ ਸੀ ਭੂਤੀਆ ਨਾ, ਤੁਹਾਨੂੰ ਮੈਂ ਦਿਖਾ ਦਿੰਦਾ, ਇੱਥੇ ਹੋਏਗਾ ਤੇ ਆ ਰਿਹਾ ਹਾਂ। ਆਹ ਦੇਖੋ, ਸਟਾਰਟਿੰਗ ਦੇ ਵਿੱਚ ਕਿੰਨੀ ਸੋਹਣੀ ਬਣ ਗਈ, ਦੇਖਿਓ ਹੁਣ ਤੁਸੀਂ।
खोई हुई आवाज। गांव में एक पुराना कुआं था जिसे लोग खौफनाक कुआं कहते थे। बच्चे वहां जाने से रख सका। वह कुएं के पास आवाज को फिर से सुनने की धड़कन तेज हो गई। वह रोहित ने समझा कि उसे उसे बचाना होगा।
ਸੋ ਦੇਖੋ, ਸੋ ਦੇਖੋ ਕਿੰਨਾ ਸੌਖਾ ਕੰਮ ਹੈ, ਕਿੰਨੀ ਸੋਹਣੀ ਕਹਾਣੀ ਬਣ ਗਈ ਹੈ ਨਾ।
उसने तुरंत गांव।
ਬਹੁਤ ਹੀ ਸੋਹਣੀ ਕਹਾਣੀ ਬਣ ਗਈ। ਜੇ ਤੁਸੀਂ ਇੱਦਾਂ ਦੀ ਕਹਾਣੀ ਬਣਾਓਗੇ ਨਾ, ਤਾਂ ਮੈਂ ਕਹਿੰਦਾ ਤੁਸੀਂ ਬਹੁਤ ਵਧੀਆ, ਤੁਸੀਂ YouTube ਦੇ ਉੱਤੇ ਛੇਤੀ ਤੁਸੀਂ ਸਕਸੈਸ ਹੋ ਜਾਓਗੇ। ਸੋ ਅਗਰ ਤੁਹਾਡਾ ਇਸ ਵੀਡੀਓ ਦੇ ਰਿਗਾਰਡਿੰਗ ਕੋਈ ਵੀ ਕਿਸੇ ਵੀ ਤਰ੍ਹਾਂ ਦਾ ਸਵਾਲ ਹੈਗਾ ਤਾਂ ਪਲੀਜ਼ ਤੁਸੀਂ ਮੈਨੂੰ ਇੰਸਟਾਗ੍ਰਾਮ ਤੇ ਫੋਲੋ ਕਰਕੇ ਮੈਸੇਜ ਕਰ ਸਕਦੇ ਹੋ ਜੀ, ਜਾਂ ਫਿਰ ਤੁਸੀਂ ਮੈਨੂੰ ਇਸ ਵੀਡੀਓ ਦੇ ਥੱਲੇ ਤੁਸੀਂ ਕਮੈਂਟ ਕਰਕੇ ਵੀ ਤੁਸੀਂ ਮੈਨੂੰ ਆਪਣਾ ਸਵਾਲ ਮੈਨੂੰ ਪੁੱਛ ਸਕਦੇ ਹੋ। ਸੋ ਦੋਸਤੋ, ਅਗਰ ਤੁਹਾਡਾ ਵਿੱਚੋਂ ਕੋਈ ਮੇਰਾ ਭੈਣ ਭਰਾ ਮੇਰੀ ਵਰਕਸ਼ਾਪ ਦੇ ਵਿੱਚ ਆਉਣਾ ਚਾਹੁੰਦਾ ਤਾਂ ਪਲੀਜ਼ ਸਕਰੀਨ ਤੇ ਚੱਲ ਰਹੇ ਨੰਬਰ ਤੇ ਫੋਨ ਕਰਕੇ ਤੁਸੀਂ ਸਾਡੀ ਟੀਮ ਨਾਲ ਸੰਪਰਕ ਕਰ ਸਕਦੇ ਹੋ। ਸੋ ਦੋਸਤੋ, ਮਿਲਦੇ ਹਾਂ ਕੱਲ੍ਹ ਨੂੰ ਇੱਕ ਨਵੀਂ ਤੇ ਵਧੀਆ ਵੀਡੀਓ ਦੇ ਨਾਲ। ਉਦੋਂ ਤੱਕ ਲਈ ਤੁਹਾਨੂੰ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।